ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਮੇਰੇ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਜੀ। ਅੱਜ ਦਾ ਪਲਾਨ ਹੈਗਾ ਜੀ ਬਹੁਤ ਵਧੀਆ, ਖੁਸ਼ਬੂ ਮੈਨੂੰ ਜਿਹੜੀ ਆ ਰਹੀ ਉਹ ਮੈਂ ਜਾਣਦਾ ਜੀ। ਸਾਡੇ ਘਰ ਬਣ ਰਹੇ ਆ ਕੜੀ ਚੌਲ, ਤੇ ਕੜੀ ਹੈਗੀ ਉਹ ਕੜ ਕੜ ਕੇ ਸਦੈਣ ਹੋ ਗਈ। ਬਹੁਤ ਟਾਈਮ ਪਹਿਲਾਂ, ਮਤਲਬ ਬਹੁਤ ਟਾਈਮ ਪਹਿਲਾਂ ਤਾਂ ਮੈਂ ਕਿਆ ਕਹਾਂ ਵੀ ਤਕਰੀਬਨ ਟਾਈਮ ਕਿੰਨਾ ਹੋ ਗਿਆ ਹੁਣ ਇਸ ਸਮੇਂ? ਵੱਜ ਗਏ ਸੱਤ ਵੱਜ ਕੇ ਚੌਦਾਂ ਮਿੰਟ। ਅਸੀਂ ਚਾਰ ਵਜੇ, ਸਵਾ ਕੁ ਚਾਰ, ਹਾਂ ਸਾਢੇ ਸਾਢੇ ਚਾਰ, ਸਾਢੇ ਚਾਰ ਵਜੇ ਰੋਪੜ ਨੂੰ ਗਏ ਤੇ ਮੈਂ, ਮੇਰੇ ਮਾਸੀ ਦਾ ਮੁੰਡਾ ਆਇਆ ਵਾ ਜੀ, ਮੈਂ ਤੇ ਕਾਲਾ ਬਾਈ ਦੋਨੇ ਜਣੇ ਗਏ ਰੋਪੜ ਨੂੰ ਕੋਈ ਸਮਾਨ ਲੈਣ ਵਾਸਤੇ। ਉਹ ਸਮਾਨ ਵੀ ਦੱਸਦੇ ਸਾਨੂੰ ਕਿਹਾ, ਉਹ ਵੀ ਬਣਾਉਣਾ ਸੀ। ਤੇ ਪਿੱਛੇ ਤੇ ਮੇਰੇ ਭਰਾ ਦੀ ਵਾਈਫ, ਮੇਰੀ ਭਰਜਾਈ ਮਾਸੀ ਦੀ ਨੂੰਹ ਤੇ ਮੇਰੀ ਵਾਈਫ ਨੇ ਦੋਨਾਂ ਨੇ ਰਲ ਕੇ ਕੜੀ ਬਣਾਉਣੀ ਸ਼ੁਰੂ ਕਰਤੀ। ਸੱਤ ਵੱਜ ਗਏ, ਹਾਲੇ ਤੱਕ ਕੜੀ ਹੋ ਜਾਂਦੀ ਹੈ। ਕੜੀ ਪਹਿਲਾਂ ਭਰੀ ਹੋਈ ਸੀ ਪੂਰੀ, ਉਹ ਉਹਦੇ ਗੱਲ ਪਤੀਲਾ, ਉਹ ਪਤੀਲਾ ਅੱਧਾ ਰਹਿ ਗਿਆ ਉੜ ਉੜ ਕੇ ਕੜ ਕੜ ਕੇ ਹੋਰ ਕੋ ਬਣ ਗਿਆ ਉਹਦਾ। ਗੱਲਾਂ ਹੀ ਗੱਲਾਂ ਬਈ, ਜਨਾਨੀਆਂ ਦੀ ਗੱਲਾਂ ਹੀ ਨਹੀਂ ਖਤਮ ਹੁੰਦੀਆਂ। ਮੈਂ ਕਿਆ ਕਰਾਂ ਦੱਸੋ ਮੈਨੂੰ, ਮੇਰਾ ਕਸੂਰ ਦੱਸੋ ਕਿਆ ਹੈਂ। ਲਓ ਤੁਹਾਨੂੰ ਮਿਲਾਉਂਦਾ ਮੈਂ ਹੁਣ ਮੈਂ। ਤੇ ਇੱਕ ਹੋਰ ਚੀਜ਼ ਜੀ, ਆਹ ਹੈਗੇ ਜੀ ਪਤੀੜ, ਇਹ ਬਣਾਉਣੇ ਅੱਜ ਇਹਨਾਂ ਨੇ। ਭਾਬੀ ਨੇ ਮੇਰੇ ਕੋਲ ਵਾਅਦਾ ਕੀਤਾ ਹੋਇਆ ਸੀਗਾ, ਭਾਬੀ ਕਹਿੰਦੀ ਕਿਸ ਦਿਨ ਮੈਂ ਤੈਨੂੰ ਮਿਲਣ ਆਉਂਗੀ, ਫਿਰ ਤੈਨੂੰ ਪਤੀੜ ਬਣਾ ਕੇ ਖਿਲਾਉਂਗੀ। ਤੇ ਅੱਜ ਭਾਬੀ ਆਈ ਹੋਈ, ਅੱਜ ਪਤੀੜ ਬਣਾਉਂਗੀ ਇਹ। ਮੇਰੇ ਕੁਦਰਤੀ ਖਿਆਲ ਆ ਗਿਆ, ਮੈਂ ਕਾਲੇ ਬਾਈ ਨੂੰ ਇਸ਼ਾਰਾ ਕਰਿਆ, ਮੈਂ ਕਿਹਾ ਕਾਲੇ ਬਾਈ ਪਤੀੜਿਆਂ ਨੂੰ ਕਹਿੰਦੀ ਸੀ, ਕਹਿੰਦਾ ਚੱਲ ਚੱਲੀਏ। ਅਸੀਂ ਰੋਪੜ ਤੇ ਜਾ ਕੇ ਫਿਰ ਪਤੀੜ ਲਿਆਏ। ਮਿਲੋ ਜੀ ਸੁਖਵੀਰ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਪਤੀੜ ਤਾਂ ਅਸੀਂ ਬਣਾ ਲੈਣੇ ਆ, ਪਰ ਥੋੜਾ ਜਿਹਾ ਹੁਣ ਸਿਸਟਮ ਗਲਤ ਹੁੰਦਾ ਜਾਂਦਾ ਵੀ ਇਹਦੇ ਪਰ ਰੱਖੀਏ ਕਿਆ ਭਾਫ ਬਣਾਉਣ ਵਾਸਤੇ।
ਕਿਆ ਹੋ ਗਿਆ? ਇੱਕ ਜਲੇਬੀਆਂ ਵਾਲਾ ਨਹੀਂ ਆਇਆ ਕਹਿੰਦਾ, ਜਲੇਬੀਆਂ ਨੂੰ ਚੜੇ ਕਰਦੀ ਸੀ ਜਿਹਦੇ ਵਿੱਚ ਤੇ।
ਫਿਰ ਉਹ ਲੈ ਕੇ ਆਈਏ, ਹੁਣ ਕਿੱਥੇ ਤੇ ਲਿਆਈਏ?
ਅੱਛਾ ਮਿਲੋ ਜੀ ਭਾਬੀ ਨੂੰ ਮਿਲ।
ਹਲਵਾਈ ਕੋਲ ਜਾਣਾ ਪੈਣਾ। ਸਤਿ ਸ੍ਰੀ ਅਕਾਲ ਜੀ।
ਅੱਜ ਭਾਬੀ ਦੇ ਹੱਥ ਦੀ ਕੜੀ ਵੀ ਖਾਣੀ ਹੈ। ਸੋ ਵੀ ਤੈਂ ਬਣਾਈ ਕਿ ਭਾਬੀ ਨੇ ਬਣਾਈ ਆ?
ਨਹੀਂ, ਇਹਨਾਂ ਨੇ ਬਣਾਈ ਆ ਦੀਦੀ ਨੇ।
ਹਾਏ ਉਹ ਮੇਰੇ ਰੱਬਾ, ਫਿਰ ਮੈਂ ਕਿਆ ਕਿਆ ਖਾਊਂਗਾ ਅੱਜ, ਮੇਰਾ ਢਿੱਡ ਫੁੱਟ ਜਾਣਾ।
ਮੈਂ ਸਮਾਨ ਸਮੂਨ ਤਿਆਰ ਕਰੇ।
ਖੁਸ਼ਬੂ ਹੀ ਬਹੁਤ ਟੌਪ ਟੌਪ ਦੀਆਂ ਆ ਜਾਣੀਆਂ
ਨਹੀਂ, ਸਹੀ ਗੱਲ ਆ, ਤੇ ਕੜੀ ਦੀ ਖੁਸ਼ਬੂ ਤਾਂ ਨਾ ਮੈਂ ਕਹਿੰਦੀ ਲਾਗਦੇ ਵੀ ਪੁੱਛਣਗੇ ਆਲੇ ਦੁਆਲੇ ਵੀ ਅੱਜ ਕੜੀ ਕਿਹਨੇ ਬਣਾਈ ਆ, ਕਿਆ ਬਣਾਇਆ ਹੈ।
ਵੀ ਕਿਆ ਬਣਿਆ ਅੱਜ, ਕਿਵੇਂ ਬਣਿਆ, ਕਿੱਦਾਂ ਪਲਾਨ ਹੋਇਆ, ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ।
ਫਿਰ ਹੁਣ ਇਹਦੇ ਬਾਰੇ ਤਾਂ ਦੱਸੋ।
ਇਹਦੇ ਵਿੱਚ ਤੁਸੀਂ ਕਰਨਾ ਕਿਵੇਂ, ਮੈਨੂੰ ਮਾੜੇ ਸਮਝਾਓ ਤੁਸੀਂ ਵੀ ਤੁਹਾਨੂੰ ਤੁਸੀਂ ਚਾਹੁੰਦੇ ਕਿਆ ਹੈ, ਮੈਂ ਤਾਂ ਹੀ ਦਿਮਾਗ ਲੜਾਊਂਗਾ।
ਦੀਦੀ ਦੀਦੀ ਦੱਸੋ।
ਇਹ ਭਾਫ ਨਾਲੇ ਬਣਨੇ ਵੀਰ ਜੀ। ਇਹ ਸਾਨੂੰ
ਸੁਖਬੀਰ, ਇਹੋ ਜਿਹੀ ਜਿਹੜੀ ਇੱਕ ਜਾਲੀ ਸੀ ਆਪਣੇ ਕੋਲ ਬਚੀ ਹੋਈ
ਹਾਂ, ਇਹ ਵੀ ਪੂਰੀ ਚੱਲ ਸਕਦੀ ਹੈ।
ਹੈਗੀ ਨਾ, ਉਹ ਜਾਲੀ ਰੱਖ ਸਕਦੀ ਇਹਦੇ ਉੱਪਰ।
ਦੇਖੋ ਫਿਰ ਥੱਲੇ ਲੱਭ ਕੇ ਲਿਆਓ,
ਉਹ ਜਾਲੀ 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 ਜਾਲੀ
ਇਹ ਨਾ ਹੋ ਜਵੇ ਇਹ ਹਾਂ ਇਹ ਆ ਪੱਖੇ ਥੱਲੇ ਇਹ ਪੱਖੇ ਦਾ।
ਉਹ ਪੱਕਾ ਤਾਂ ਬੜੇ ਜਮਾਂ ਹੀ ਟੁੱਟ ਗਿਆ।
ਆ ਚੱਕ, ਉਹ ਚੱਕ ਲਿਆ ਪੱਖੇ ਵਾਲਾ ਕਵਰ ਜੀ, ਚੱਕ ਬਈ ਆਹ ਮੂਹਰਲਾ ਕਵਰ
ਹਾਂ, ਧੋ ਕੇ ਆਪਣੇ ਹੀ ਰੱਖ ਲੈਣਾ।
ਧੋ ਲੋ ਪਹਿਲਾਂ ਇਹਨੂੰ, ਧੋ ਲੋ।
ਤੋਰ ਤਾਂ ਲੈਣਾ ਪੈਣਾ। ਦੇਖੋ ਪਰ ਫਿੱਟ ਕਰਕੇ ਆ ਜੂ, ਇਹਦੇ ਪਰ ਗੱਲ ਬਣ ਜੂ।
ਪਹਿਲਾਂ ਉਹ ਮਾੜਾ ਜਿਹਾ ਦੇਖ ਲਓ।
ਕਰ ਜਾਣਾ।
ਹਾਲ ਵੀ ਗੱਲ ਨਹੀਂ ਬਣਨੀ ਮੈਨੂੰ ਲੱਗਦਾ ਨਹੀਂ,
ਸਰ ਜਾਣਾ।
ਇਹਦਾ ਸਿਸਟਮ ਕਰ
ਦੇਖੋ ਤਾਂ ਸਹੀ।
ਬੜਾ ਏ
ਬੜਾ ਹੈ।
ਓਏ, ਛੋਟਾ ਗੱਲ ਆ।
ਨਹੀਂ
ਪੱਪੂ ਦਾ ਅਸੀਂ ਪਾਸ ਕਰ ਦੇਣਾ ਦਾ ਹੁਣ
ਅਸੀਂ ਕੂਲਰ ਲੋਕ ਪੱਖਾ ਲਾਉਂਦੇ ਸੀ,
ਅਸੀਂ
ਨਹੀਂ, ਉਹ ਬੜਾ ਹੋ ਗਿਆ।
ਥੋੜਾ ਬੜਾ ਹੋ ਗਿਆ ਨਾ।
ਅਸੀਂ ਪੱਕਾ ਆਹ ਸੌਰ ਸਾਚ ਕਬੀਰ ਜੀ,
ਸੁਖਵੀਰ, ਆ ਆ ਰੱਖ ਕੇ ਦੇਖਤਾ ਵਿੱਚ
ਇਹ ਵੀ ਦੇਖ ਲਈ ਅਸੀਂ, ਆਉਂਦੀ ਨਹੀਂ ਹੈਗੀ।
ਕਿਵੇਂ ਰੱਖਿਆ ਦਾ ਨਹੀਂ ਆਊਗੀ। ਚੱਕ ਮੈਨੂੰ ਦਿਖਾ, ਦਿਖਾ ਤਾਂ ਦੇਣਾ ਵੀ ਤੁਸੀਂ ਮੈਨੂੰ ਦੱਸੋ ਤੁਸੀਂ ਕਰਨਾ ਕਿਆ ਹੈ ਨਾ।
ਕਰ ਲਿਆ ਸਿਸਟਮ।
ਇਹਨੂੰ ਪੁੱਠਾ ਮਾਰ ਕੇ ਰੱਖ ਦੇ ਇਹਦੇ ਵਿੱਚ।
ਇਹਨੂੰ ਆਏ ਪੁੱਠਾ ਮਾਰ ਕੇ ਉੱਪਰ ਬਣਾ ਕੇ ਰੱਖਣੇ, ਭਾਫ ਚਾਹੀਦੀ ਆ।
ਹੂੰ ਹਾਂ
ਫਿਰ ਐਂ ਕਰੋ, ਜਿਹੜਾ ਗੈਸ ਦਾ ਨਹੀਂ ਹੁੰਦਾ, ਫਿਰ ਤੁਸੀਂ ਉਹ ਉਤਾਰ ਲਿਓ, ਫਿਰ ਉਹ ਵਿੱਚ ਹੇਠਾਂ ਵਿੱਚ ਰੱਖ ਕੇ ਨਾ ਫਿਰ ਉੱਪਰ ਆਹ ਰੱਖਣੀ ਪੈਣੀ।
ਕਿਆ?
ਬਸ ਪਾਣੀ ਨਹੀਂ ਜਾਣਾ ਚਾਹੀਦਾ। ਜੇ ਪਾਣੀ ਲੱਗ ਗਿਆ ਨਾ ਫਿਰ
ਗੈਸ ਦਾ ਵੀ ਤਾਂ ਛੋਟਾ ਜਿਹਾ
ਓਹੋ ਅੱਛਾ, ਫਿਰ ਅਹ, ਖੜ ਜਾ ਫਿਰ ਫਿਰ ਥੱਲੇ ਬਾ- ਬਾਟੀਆਂ ਜੇ ਦੋ ਕੌਲੀਆਂ ਰੱਖਦੇ ਥੱਲੇ।
ਇਹ ਭਾਫ ਨਾਲੇ ਬਣਨੇ।
ਉਹਨਾਂ ਨਾਲ ਨਹੀਂ ਕਹਿੰਦੀ ਵਰਨਾ।
ਉਹ ਨਹੀਂ, ਉਹ ਬਣਨਾ ਨਹੀਂ ਹੈਗਾ ਸਿਸਟਮ ਵੀ।
ਉਹ ਲੈ, ਇਹ ਤਾਂ ਤੁਸੀਂ ਰੋਂਡੀ ਪਿੱਟਦੇ ਹੋ। ਲੈ ਲਓ ਸਾਥੀ ਬਈ, ਪਤੀੜ ਤਾਂ ਖਾਣੇ ਆ, ਸਿੱਧੀ ਜੀ ਗੱਲ ਤੁਹਾਨੂੰ ਦੱਸ ਦਵਾਂ ਮੈਂ। ਇਹ ਬਹਾਨੇ ਜੇ ਨਾ ਭਾਲੋ ਤੁਸੀਂ ਦੋਨੇ ਜਣੀਆਂ, ਆਏ ਨਹੀਂ ਹੁੰਦਾ, ਫਲਾਣਾ ਨਹੀਂ ਹੁੰਦਾ, ਢਿਮਕਾ ਨਹੀਂ ਹੁੰਦਾ।
ਰਾਤ ਦੇ ਨੌ ਵੱਜ ਗਏ।
ਮੈਂ ਕਹਿੰਦੀ ਐਂ ਕਰਦੇ ਆ, ਡੱਕਿਆਂ ਦਾ ਜਾਰ ਜਿਹਾ ਪਾ ਦਿੰਦੇ ਆ।
ਹਾਂ, ਉਹ ਬੀਬੀ ਪਾਇਆ ਕਰਦੀ ਸੀ, ਉਹ ਰੱਖਿਆ ਕਰਦੀ ਸੀ ਮੈਂ ਕੁੱਕਰ ਵਿੱਚ, ਕੁੱਕਰ 'ਚ ਬਣਾਉਂਦੀ ਸੀ ਉਹ।
ਡੱਕੇ ਵੀ ਚਾ ਡੱਕੇ ਵੀ ਤਿੰਨ
ਹੂੰ?
ਪਤੀਲੇ 'ਚ, ਗਾਗਰ 'ਚ ਬੜੀ
ਪੂਰੇ ਪੰਜ ਆਉਣੇ ਦੀਦੀ ਡੱਕੇ ਫਿਰ।
ਪੰਜ।
ਹਮ, ਫਿਰ ਐ ਲੰਬੇ ਲੋਟ ਪਾ ਕੇ ਨਾ, ਫਿਰ ਐ ਲਾ ਕੇ ਫਿਰ ਉੱਪਰ ਰੱਖਣੇ, ਫਿਰ ਉੱਪਰ ਪਰਾਤ ਦਾ ਨਾ ਉਹਦਾ
ਹੂੰ
ਪੈਣੇ ਵੀ ਆਏ ਨਹੀਂ ਹੈਗੇ, ਉੱਪਰ ਨਹੀਂ ਰੱਖਣੇ, ਕੋਈ ਤੁਹਾਡੇ ਵਰਗਾ ਬੰਦਾ ਟਿਕਾਊਗਾ, ਆਏ ਆਲੇ ਦੁਆਲੇ ਆਏ ਥੱਲੇ ਵਿੱਚ ਡੱਕੇ ਫਸਾਊਗਾ।
ਵਿੱਚ ਇੱਥੇ ਟਿਕਾਉਣੇ ਪੈਣੇ ਆ।
ਹਾਂ
ਅੱਛਾ ਐ ਉਹ ਵੀ ਡੂ- ਉੱਪਰ ਤੇ ਢੱਕਣਾ ਵੀ ਆ ਇਹ।
ਹਾਂ ਹਾਂ, ਉੱਪਰ ਤੇ ਤਾਂ ਚਾਹੇ ਆਹੀ ਦੇ ਦੂੰਗੇ ਹਨਾ, ਤਾਂ ਵੀ ਕੋਈ ਦਿੱਕਤ ਨਹੀਂ।
ਹੂੰ।
ਨਹੀਂ, ਇਹ ਫਿਰ ਹਵਾ ਤਾਂ
ਹਾਂ, ਚੱਲ ਪਲੇਟ ਦੇ ਦੂੰਗੇ।
ਇਹ ਨਹੀਂ, ਆਪਣੀ ਜਿਹੜੀ ਪ- ਪਹਿਲੀ ਉਹ ਤੀ
ਜਿਹੜੀ ਕੜਾਹੀ ਤੁਹਾਡੀ ਕੋਲ ਨੋਰਮਲ
ਕੜਾਹੀ ਨਹੀਂ
ਛੋਟੀ ਤਾਂ ਹੈਗੀ ਆ, ਫਿਰ ਉਹਦੇ ਵਿੱਚ ਟਾਈਮ ਲੱਗਣਾ ਤੁਸੀਂ ਕਹਿੰਦਾ।
ਪਾਣੀ ਵਿੱਚ
ਜਿਹਦੇ ਵਿੱਚ ਆਪਾਂ ਆਟਾ ਗੁੰਨਦੇ ਹੁੰਦੇ ਪੁਰਾਣੀ ਆਪਣੀ ਕਿਆ ਤੇ ਉਹ ਅਹ, ਪਰਾਤ।
ਪਰਾਤ, ਪਰਾਤ ਦੇ ਦੂੰਗੀ ਉੱਪਰ।
ਪਰਾਤ ਤਾਂ ਦੇ ਹੋ ਜਾਣੀ ਵੀਰ ਜੀ, ਪਰਾਤ ਭਾਫ ਨਾ ਤਾਂ ਹੋ ਜਾਣਾ।
ਉਹ ਭਾਫ ਦਾ
ਅੱਛਾ, ਗੱਲ ਜਿਹੜਾ ਵਿੱਚ ਦਾ ਪ੍ਰੋਜੈਕਟ ਆ ਉਹ ਕਰਨਾ ਹੈ।
ਭਾਫ ਦਾ ਚੱਕਰ ਆ।
ਹੁਣ ਫਿਰ ਮੈਨੂੰ ਦਿਮਾਗ, ਫਿਰ ਮੈਨੂੰ ਇੰਜੀਨੀਅਰ ਨੂੰ ਦਿਮਾਗ ਲਾਉਣਾ ਪੈਣਾ ਇਹਦਾ ਮਤਲਬ।
ਲੜਾਉਣਾ। ਅਰੇ ਤੈਨੂੰ ਮੈਂ ਲਸਣ ਛਿੱਲਦੀ ਆ, ਜਾਨੂੰ ਜਾਓ।
ਚਲੋ ਚਲੋ, ਮਿਲੋ ਜੀ ਬਾਈ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੂੰ। ਫਿਰ ਹੁਣ ਕਿਆ ਬਣੂ?
ਸਾਰੇ ਰਾਜੀ ਖੁਸ਼ੀ ਰਹਿਣ। ਤੇ ਹੁਣ ਬਈ ਸਾਨੂੰ ਮੈਂ ਕਹਿੰਦਾ ਲੱਕੜੀਆਂ ਲੁੱਕੜੀਆਂ ਜਿਹੀਆਂ ਬਣਾ ਕੇ, ਜਾਲ ਜਿਹਾ ਬਣਾ ਕੇ ਪਾ ਦਿੰਦੇ।
ਹਾਂ, ਕਰਨਾ ਤਾਂ ਪੈਣਾ ਯਾਰ ਕੁਛ ਨਾ ਕੁਛ।
ਕਨੌਰੇ ਨਹੀਂ ਹੈ
ਉਹ ਮੇਰੀ ਗੱਲ ਸੁਣ, ਉਹ ਬਾਈ ਯਾਰ ਜਾਈ ਘੁੰਮ ਕੇ, ਉਹਦੇ ਉਹ ਪਿਆ, ਉਹ ਝਾਲਣਾ ਜਾਂ ਪਛਾਰਨਾ ਝਾਲਣਾ ਪਿਆ, ਜਾਈ ਮੜ ਚੱਕ।
ਕਿਆ? ਉਹ ਆਜੂਗਾ।
ਉਹ ਦੇਖ ਦੇਖੀ ਤਾਂ ਸਹੀ, ਕੁਛ ਨਾ ਕੁਛ ਤਾਂ ਬਣੂ, ਹਿੱਲਾ ਹੋਊ।
ਇਹਨੂੰ ਨੇੜੇ ਜੇ ਕਰਕੇ ਦੇਖ ਵੀ ਇਹੀ ਚਾਹੀਦਾ, ਫਿਰ ਮੈਂ ਥੱਲੇ ਤੇ ਦੇਖਾਂ, ਹੋਰ ਦੇਖਾਂ ਕੁਛ। ਤੇ ਆਹ ਪਿਆ ਜੀ ਉਹਦੇ ਵਾਲਾ ਝਰਨਾ, ਜੇ ਇਹ ਇਹਦੇ ਗੱਲ ਲੋਟ ਬਣਦੀ, ਬਣ ਜਾਣੀ ਲੋਟ, ਮੈਂ ਕਹਿੰਦਾ ਆ ਜਾਣੀ ਕਹਾਣੀ ਲੋਟ। ਧੋ ਲੈਣਾ ਆਪਾਂ ਨੇ ਇਹ ਹੈਂ,
ਭਾਈ
ਚੱਕ ਲਿਆ ਫਿਰ ਇਹਦਾ।
ਲੋਟ ਨਹੀਂ ਆਉਣਾ,
ਓਹੋ ਤੂੰ ਲੈ ਤਾਂ ਧੋ ਲੈਣਾ ਆਪਾਂ ਨੇ, ਦੇਖ ਤਾਂ ਸਹੀ ਇੱਕ ਵਾਰ ਯਾਰ, ਟਿਕਾਉਣਾ ਆਪਾਂ ਨੇ ਬਸ ਮਾੜਾ ਜਿਹਾ ਇਹਨੂੰ।
ਮਿੰਟ ਲੱਗਿਆ ਵਾ।
ਓਹੋ ਪਾਣੀ ਦੀ ਤਾਂ ਭਾਫ ਚਾਹੀਦੀ ਆ, ਆਪਾਂ ਕੁਛ ਰੱਖ ਦੇਣਾ ਉੱਪਰ। ਤੂੰ ਲੈ ਕੇ ਤਾਂ ਇੱਕ ਵਾਰ ਮਾੜਾ ਜਿਹਾ ਗੋ- ਗੋਲ ਗੋ ਉਹਦਾ ਪਤਾ ਲੱਗੇ।
ਮੈਂ ਕਹਿੰਦਾ ਛਟੀਆਂ ਵੀ ਲੈਵਾਂ ਚਾਰ ਪੰਜ।
ਛਟੀਆਂ ਵੀ ਚੱਕ ਲੈ ਫਿਰ, ਚੱਲ ਫਿਰ ਮੈਂ ਵੀ ਥੱਲੇ ਨੂੰ ਆਉਂਦਾ। ਤੁਸੀਂ ਦੇਖਿਓ ਟਰਾਈ ਕਰਕੇ ਜਦ ਨੂੰ ਉਹ ਉਹ ਜਿਹਦੇ ਜਿਹਦੇ ਵਿੱਚ ਉਹ ਜਿਹਦੇ ਚ ਛਾਣਦੇ ਆ ਆਪਾਂ, ਉਹ ਰੇਤਾ ਰੂਤਾ ਛਾਣਦੇ ਆ।
ਕਬੜ ਚ ਦੇਖ ਲਓ। ਛਾਲਣਾ ਉਹ ਤਾਂ ਵੀ
ਹਾਂ ਉਹ ਵੀ ਆ ਸਕਦਾ, ਖੜ ਜਾ ਮੈਂ ਜਾ ਕੇ ਥੱਲੇ ਤੇ ਦੂਆ ਛਾਲਣਾ ਵੀ ਦੇਖਦਾ।
ਆ ਆ ਤਾਂ ਸਕਦਾ।
ਲਓ ਜੀ ਗੱਲ ਏਦਾਂ ਜੀ ਵੀ ਆਹ ਪ੍ਰੋਜੈਕਟ ਬਾਈ ਸੋਚਣਾ ਮਾੜਾ ਜਿਹਾ ਦਿਖਾ ਆ। ਆ ਤਾਂ ਜੀ ਇਹਨਾਂ ਨੇ ਸ- ਸਾਫ਼ ਡਮਰੂ ਵਾਂਗੂ ਸਿਰ ਇਹਨਾਂ ਨੇ ਐਂ ਹਿਲਾਇਆ ਜਿੱਕਣਾ ਸ਼ਿਪ ਭੋਲੇ ਦਾ ਡਮਰੂ ਖੜਕਦਾ ਹੁੰਦਾ ਐ ਉਕਣਾ ਹਾਲਾਤ ਤਾਂ ਦਿਖਾਈ ਮਾੜਾ ਜਿਹਾ ਕਿ ਇਹਦਾ ਹਾਲਾਤ ਥੋੜ੍ਹੇ ਜਿਹਾ ਜ਼ਿਆਦਾ ਹੀ ਖਰਾਬ ਹੈ।
ਹੂੰ ਆ ਬਾਈ ਨਹੀਂ,
ਵੈਸੇ ਚੱਲ ਸਕਦਾ ਜੇ ਚਲਾਉਣਾ ਹੋਵੇ ਕੰਮ, ਹਾਂ ਫਿਰ ਸਵਾਦ ਨਹੀਂ ਆਉਣਾ, ਇਹੀ ਦਿਖੀ ਜਾਣਾ ਖਾਂਦੇ ਖਾਂਦੇ ਨਾ ਮੂੰਹ, ਭਾਵੇਂ ਮੂੰਹ ਭਾਵੇਂ ਉਹਦੇ ਵਿੱਚ ਮੂੰਹ 'ਚ ਕ- ਕਿਰਕਲ ਆਵੇ ਵੀ ਨਾ, ਇਹਨੂੰ ਦੇਖ ਦੇਖ ਕੇ ਉਵੇਂ ਲੱਗੀ ਜਾਣਾ ਵੀ ਕਿਰਕਲ ਆ ਗਈ ਹਨਾ, ਉਹ ਫਿੱਟ ਹੈ ਨਾ।
ਸੀਮਿੰਟ ਲੱਗਿਆ ਵਾ ਇਹਨੂੰ। ਇਹ ਫਿੱਟ ਆ ਰਹੀ ਪੂਰੀ ਇਹ। ਹਾਂ, ਇੰਨਾ ਕੁ ਇੰਨਾ ਕੁ ਗਲਾ ਗਲਾਈ ਉਹਦੀ।
ਨਹੀਂ,
ਫਿਰ ਮੇਰੀ ਗੱਲ ਸੁਣ, ਹੋਰ ਕਰ ਲੈ ਬਾਬੇ, ਫਿਰ ਇਹਨੂੰ ਇਹ ਉਹ ਹੈ ਤਾਂ ਬੇਕਾਰ, ਇਹਨੂੰ ਤੋੜ ਦਿੰਦੇ ਆ ਇਹਦੇ ਪਰ ਆਹ ਕੱਸ ਕੱਸ ਲੈਂਦੇ ਆ ਜਗਾੜ
ਉਹ ਨਹੀਂ, ਮੈਨੂੰ ਐ ਲੱਗਦਾ ਵੀ ਇੱਕ ਹੋਰ ਪਿਆ ਹੈ ਨਵਾਂ
ਇਹ ਵੀ
ਕਿਹੇ ਜਾ
ਪਿਆ
ਉਹ ਛਾਲਣਾ।
ਉਹ ਫੜਾਈ ਮੜੀ ਖੜ ਦਿਖਾਈ ਮੜ ਜਾ ਆਈ ਜਦ ਪਤਾ ਨਹੀਂ ਮਿਲਣਾ ਪਤਾ ਨਹੀਂ ਮਿਲਣਾ। ਆ ਆ ਬਾਈ ਆ ਨਹੀਂ ਠੀਕ ਰਹੂੰਗੀ ਜੇ ਇਹਨੂੰ ਗੋਲ ਜਾ ਕੱਟ ਕੇ ਇਹਦੇ ਪਰ
ਆ ਨਹੀਂ ਲੋਟ ਆਉਣੀ ਨਹੀਂ।
ਨਹੀਂ ਚੱਲਣਾ ਇਹ।
ਲੈ।
ਆ ਤਾਂ ਸਕਦਾ ਸੀ ਸਾਹਮਣੇ ਨੂੰ ਐ ਰੱਖ ਦਵਾਂ।
ਹਾਂ ਜੇ ਐ ਸਿੱਧਾ ਧੋ ਧਾ ਕੇ ਜੇ ਕਰਕੇ ਨਾ ਫਿੱਟ ਹੋ ਸਕਦਾ ਜੇ ਕਰਨਾ ਹੋਵੇ।
ਹੂੰ ਕਿਵੇਂ ਇਹਨੂੰ ਭਾਫੇ ਦੇਣੀ ਐ?
ਵੀਰ ਜੀ, ਮੇਰੀ ਗੱਲ ਸੁਣੋ, ਇਹ ਬਾਅਦ ਵਿੱਚੋਂ ਦੇਖੂਗੇ ਆਪਾਂ। ਇੱਕ ਨਵਾਂ ਛਾਲਣਾ ਪਿਆ,
ਤੈਨੂੰ ਪਤਾ ਕਿੱਥੇ ਪਿਆ?
ਲੱਭਣਾ ਪੈਣਾ ਹੈ।
ਮੈਂ ਦੇਖ ਕੇ ਆਵਾਂ, ਮਾਸੜ ਜੀ ਨੂੰ ਪੁੱਛਾਂ।
ਪ- ਪਾਪਾ ਜੀ ਬੈਠੇ ਅੰਦਰ, ਫਿਰ ਖੜ ਜਾ ਇੱਕ ਮਿੰਟ, ਪਰ ਇਹ ਇਹ ਵੀ ਆ ਜਾਊਗਾ ਜਾਨੀ ਲੋਟ, ਉਹਦਾ ਚਾਂਸ ਹੈ ਆ ਸਕਦਾ ਲੋਟ ਇਹ।
ਆ ਤਾਂ ਸਕਦਾ ਫਿਰ ਆ- ਆਪਾਂ ਨੇ ਭਾਫੇ ਦੇਣੀ ਐ, ਇੰਨਾ ਕੁ ਬਣਾਉਣਾ ਪੈਣਾ ਬਸ ਐ।
ਗੱਲ ਤਾਂ ਭਾਫ ਦੀ ਆ। ਚੱਲ ਪੁੱਛ ਪਾਪਾ ਜੀ ਜਾਂ ਪੁੱਛ ਮੈਂ ਜਦੋਂ ਪੁੱਛਿਆ ਉਹਨੇ, ਮੈਂ ਕਹਿਣਾ ਬਾਹਰ ਬੈਠਾ ਹੁਕਮ ਜਿਹਾ ਝਾੜੀ ਜਾਂਦਾ, ਕਹਿੰਦਾ ਨਵਾਂ ਛਾਲਣਾ ਪਿਆ ਕੋਈ ਭਲਾ।
ਚੱਲ ਮੈਂ ਜਾ।
ਭਾਬੀ ਭਾਬੀ ਨੇ ਕਿਹਾ ਕਿ ਫੁੱਲ ਲੈ, ਇਹ ਤਾਂ ਸਾਰਾ ਕੁਝ ਤਿਆਰ ਕਰੀ ਬੈਠੀ ਹੈ, ਚੱਕ ਤੇ ਫੱਟੇ। ਭਾਬੀ ਕਿਆ ਕਿਆ ਪਾਇਆ ਇਹ ਚ ਫਿਰ ਹੁਣ?
ਭਾਬੀ ਹੋਰ ਗੱਲ ਕਹਿੰਦੀ ਹੈ,
ਕਿਆ ਕਹਿੰਦੀ ਦੇਖਿਓ,
ਬੇਸਣ ਦਾ ਘਾਟਾ ਹੈ।
ਬੇਸਣ ਦਾ ਘਾਟਾ ਹੈ, ਬੇਸਣ ਪੂਰਾ ਕਰ ਦਿੰਦੇ ਤਾਂ ਕਿਆ ਹੋ ਗਿਆ, ਬੇਸਣ ਪੂਰਾ ਹੋ ਜਾਊਗਾ।
ਬੇਸਣ ਲੈ ਆਉਂਗੇ,
ਕਹਿ ਦਿੰਦਾ ਮੈਂ ਥੱਲੇ ਬਸ ਹੁਣੇ ਉਹਨੂੰ ਹਾਕ ਮਾਰ ਦਿੰਦਾ ਥੱਲੇ ਨੂੰ।
ਬੇਸਣ ਪਾ ਦੋ ਮਾੜਾ
ਹੂੰ, ਬਾਈ ਪਾਪਾ ਜੀ ਗੱਲਾਂ ਹੀ ਲੱਗ ਗਿਆ ਕਰਨ ਅੰਦਰ।
ਜਿਹਾ।
ਹਾਂ
ਹਾਕ ਮਾਰ ਕੇ ਪੁੱਛ ਵੀ ਲਓ ਕਿ ਲੱਭਣੇ ਤਾਂ ਨਹੀਂ ਚੱਲ ਗਏ
ਭਾਬੀ ਜੀ ਪਾਇਆ ਕਿਆ ਕਿਆ ਮੈਨੂੰ ਐ ਤਾਂ?
ਇਹ 'ਚ ਜੀਰਾ ਪਿਆ,
ਜੀਰਾ,
ਚੱਲ ਹੋਰ ਪਾਸੇ।
ਜੀਰਾ, ਧਨੀਆ, ਨੂਣ, ਹਲਦੀ ਤੇ ਗਰਮ ਮਸਾਲਾ।
ਜੀਰਾ ਧਨੀਆ, ਇਹਦੇ ਪਾ ਕੜੀ ਵਾਲਾ ਹੀ ਸਮਾਨ ਆ ਸਾਰਾ ਕੁਝ ਜਿਹੜਾ ਕੜੀ 'ਚ ਪਾਇਆ।
ਮਸਾਲਾ ਜਿਹੜਾ ਆਮ ਪਾਉਂਦੇ ਆਪਾਂ।
ਫਿਰ ਤਾਂ ਕੜੀ ਕੜੀ ਦੇ ਹੀ ਹੱਥ ਲਾ ਦੇਣੇ ਤੇ ਉਹ ਕੁੜੀ ਕਢਾਈ ਨਾਲੇ ਸਾਰਾ ਕੁਝ ਆ ਉਹ।
ਇਹ 'ਚ ਜਿਹੜਾ ਅਸੀਂ ਅੱਧਾ ਮਿਰਚਾਂ ਪੀਸਿਆ ਉਹ ਪੈਂਦਾ।
ਅੱਛਾ ਓ ਹੋ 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 ਹੋ, ਅੱਧਾ ਮਿਰਚਾਂ ਵੀ ਪੈਣੀਆਂ ਇਹਦੇ ਵਿੱਚ ਨਾ। ਚਲੋ ਜੀ ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਦੇਖੀ ਹੁਣ ਮੈਂ ਇੱਧਰ ਕਰਾਂ।
ਵੀਰ ਜੀ ਤਾਂ ਦੇਖੋ ਕਿੱਧਰ ਗਏ।
ਪਤਾ ਨਹੀਂ ਹੁਣ ਮੈਨੂੰ ਨਹੀਂ ਪਤਾ। ਮੈਂ ਦੇਖਦਾ ਜੀ ਇਹਨੂੰ ਇੱਕ ਮਿੰਟ ਚੈੱਕ ਕਰਕੇ, ਜੇ ਇਹਦੀ ਕਹਾਣੀ ਲੋਟ ਆ ਜਾਵੇ ਫਿਰ ਤਾਂ ਸਾਰਿਆਂ ਨਾਲੋਂ ਤੇ ਵਧੀਆ ਗੱਲ ਹੈ।
ਫਿਰ ਆਪਾਂ ਨੂੰ ਸਿਸਟਮ ਨਵੀਂ ਓ ਮਿਲਣੀ ਨਵੀਂ ਓ ਮਿਲਦੀ ਹੈ।
ਲੈ ਬਾਈ ਕੰਮ ਕਰਤਾ, ਸਹੀ ਗੱਲ ਹੈ। ਨੀਤਾਂ ਨੂੰ ਮੁਰਾਦਾਂ। ਕਈ ਵਾਰ ਤਾਂ ਸੁਖਬੀਰ ਦੀ ਜ਼ਬਾਨ, ਮੈਂ ਤਾਂ ਕ- ਕਹਿੰਦਾ ਵੀ ਕਾਲਾ ਤੇਲ ਹੈ ਇਹਦੇ ਪਰ, ਜਿਹੜੀ ਗੱਲ ਬੋਲਦੀ ਉਹ ਹੋਏ ਜਾਂਦੀ ਹੈ। ਆਹ ਦੇਖ ਲੈ, ਇਹਨੇ ਕਿਹਾ ਤਾਂ ਵੀ ਨਵਾਂ ਵੀ ਪਿਆ ਆਪਣੇ, ਉਹ ਨਵਾਂ ਹੀ ਹੈ ਨਾ ਭਾਈ, ਨਵਾਂ ਹੀ ਹੈ ਕਿ ਪੁਰਾਣਾ ਹੈ?
ਬਾਈ ਨਵਾਂ ਪਿਆ ਇਹਨੂੰ, ਨਾਲੇ ਫਿੱਟ ਬੈਠੂਗਾ ਇਹ।
ਹਾਂ, ਉਹ ਉਹ ਹੈ ਤਾਂ ਮੇਚ ਤਾਂ ਇਹਨਾਂ ਦੇ ਇੱਕੋ ਜਿਹਾ ਤਾਂ ਕਿਆ।
ਹਮੇਸ਼ਾ ਇਹਨੇ ਬਰਾਬਰ ਹੀ ਰੱਖ ਕੇ ਦੇਖੀਏ ਫਿਰ ਹੁਣ।
ਹਾਂ ਹਾਂ, ਨਾ ਗਲੀ ਗੁਲੀ ਤਾਂ ਨਹੀਂ ਹੈਗੀ
ਯਾਰ ਹੀ ਗਿਆ ਜਾਲੀਆਂ ਮੈਂ ਗਲੀਆਂ ਹੀ ਹੋਣੀ, ਹੋਰ ਕਿਉਂ ਨਹੀਂ।
ਉਹ। ਇਹ ਵੀ ਤੇਰੇ ਗਲੀ ਹੋਣੀ ਆ। ਇਹ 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 ਇਹ
ਜਿਹੜੀ ਆਪਾਂ ਨੂੰ ਚਾਹੀਦੀ ਹੈ। ਇਹ ਲੈ ਲੈ
ਮੇਰੇ ਦਿਮਾਗ 'ਚ ਆ-
ਓ ਬੱਲੇ
ਵਾਓ,
ਬਣ ਗਈ ਗੱਲ, ਜਗਾੜਮੈਂਟ ਪੂਰਾ ਬਣ ਗਿਆ।
ਓਏ ਤੇਰੇ ਸ਼ੇਰਾ, ਐਨ ਪੂਰਾ।
ਹੁਣ ਇਹਨਾਂ ਨੂੰ ਬਣਾ ਬਣਾ ਕੇ ਜਿੱਕਣਾ ਮਰਜ਼ੀ ਉੱਪਰ ਰੱਖੀ ਆ।
ਭਾਬੀ ਸਹੀ ਗੱਲ ਹੈ, ਠੀਕ ਹੈ ਹੁਣ ਇਹ
ਠੀਕ।
ਹੁਣ ਭਾਫ ਪੂਰੀ ਆ ਜਾਣੀ।
ਬੜਾ ਹੀ ਤੇਜ਼ ਕਰ ਦੋ, ਪਾਣੀ ਉਬਲਣ ਲੱਗ ਜਾਵੇ।
ਗੱਲ ਵੀ ਠੀਕ ਹੈ ਫਿਰ। ਸਹੀ
ਨਹੀਂ,
ਪਹਿਲਾਂ ਇਹਨਾਂ ਨੂੰ ਰੱਖ ਲਓ ਨਾ ਉੱਪਰ।
ਪਾਣੀ ਗਰਮ ਹੋ ਗਿਆ ਦੀਦੀ,
ਗਰਮ ਹੋ ਗਿਆ ਪਾਣੀ? ਲੈ ਮੈਂ ਫੜ ਜਾ, ਮੈਂ ਨਾ ਤੁਹਾਨੂੰ ਤੁਹਾਨੂੰ ਆ ਚਾਹੀਦਾ ਹੁਣ ਨਾ।
ਪਾਣੀ ਗਰਮ।
ਠੀਕ ਆ, ਓਕਾ। ਛਕੋ ਜੀ। ਓ ਵਾਹਿਗੁਰੂ ਭਲਾ ਕਰੇ। ਅੱਛਾ, ਹਰੇ ਰੰਗ ਦੀ ਉਹ ਵੀ ਚਾਹੀਦੀ ਹੁੰਦੀ ਆ। ਹਾਂ, ਉਹੀ ਨਾ ਉਹ।
ਜ਼ਰੂਰੀ ਨਹੀਂ,
ਹਾਂ ਹਾਂ, ਕਿਸੇ ਵੀ ਰੰਗ ਦੀ ਚੱਲ ਸਕਦੀ ਆ।
ਜ਼ਰੂਰੀ ਨਹੀਂ ਹੈਗੀ,
ਇਹ ਦੇਖਾਂਗੇ ਜੇ ਲੋੜ ਪਈ ਲਪੇਟਣੇ ਦੀ ਤਾਂ ਲਿਆਏ ਆ, ਜੇ ਜ਼ਰੂਰਤ ਪਈ ਤਾਂ, ਨਹੀਂ ਸਰਦੀ।
ਮੈਂ ਕਿਹਾ ਬਾਈ ਗੱਲ ਸੁਣ
ਵੈਸੇ ਜ਼ਰੂਰਤ ਤਾਂ ਹੈ।
ਇਹਦੇ ਨਾਲ ਮੋਟਾ ਮੋਟਾ ਧਾਗਾ ਨਹੀਂ ਹੈ
ਲਓ, ਤੁਹਾਨੂੰ ਦੇਖ ਦੇਖ ਕੇ ਪਤਾ ਨਹੀਂ ਕਿੰਨਿਆਂ ਨੇ ਬਣਾਉਣੀ ਹੈ।
ਨਹੀਂ ਨਹੀਂ, ਉਹਦੇ ਵਿੱਚ ਮੈਂ ਇੱਕਣੇ ਹੋ ਜਾਣੇ ਜੀ।
ਨਾ ਨਾ,
ਕਿਤੇ ਪੱਤੇ ਵਿੱਚ ਨੂੰ ਲੰਘ ਜੇ ਕਰੇ ਬਰੀਕ ਕਰਕੇ ਟਾਈਟ ਜਾ ਹੋਣ ਜਾ।
ਫਿਰ ਕੀ ਕਰਨਾ ਹੁਣ? ਫਿਰ ਰੱਸਾ ਲਿਆ ਮਤਲਬ ਤੇ ਗੰਨੇ ਵਾਲਾ,
ਰੱਸਾ ਨਹੀਂ, ਇਹਦੇ ਨਾਲੋਂ ਮਾੜਾ ਜਿਹਾ ਜੇ ਮੋਟਾ ਧਾਗਾ ਹੋਵੇ।
ਗੰਨੇ ਵਾਲਾ ਰੱਸਾ ਲਪੇਟ ਲੈਂਦੇ ਭਾਈ, ਉਹ ਨਹੀਂ ਹੋਊਗਾ, ਕਿਧਰ ਨੂੰ ਜਾਊਗਾ।
ਪਾ ਲਓ ਤੁਸੀਂ ਆਪਣੇ ਹਿਸਾਬ ਦਾ।
ਕਿਆ ਬਾਤ ਹੈ, ਹਨੇਰਾ ਹੋਣ ਲੱਗ ਗਿਆ ਜੀ। ਹੁਣ ਅਸੀਂ ਕਿਆ ਕਰੀਏ, ਰੱਬੇ ਜਾਣਦਾ ਹੁਣ ਅੱਗੇ ਕਿਆ ਬਣਨਾ।
ਕੜੀ ਦਾ
ਬਣਨਾ ਤਾਂ ਵਧੀਆ ਬਣੂ ਤਾਂ ਕੰਮ ਵਧੀਆ, ਦੇਖਦੇ ਹਾਂ ਅੱਗੇ ਹੁਣ।
ਉਹ ਤਾਂ ਹੁਣ ਖਾਏ ਤੇ ਪਤਾ ਲੱਗੂ।
ਅੱਛਾ, ਹੁਣ ਭਾਬੀ ਇਹਦੇ ਵਿੱਚ ਨੂਣ ਮਿਰਚ ਮਸਾਲਾ ਸਾਰਾ ਕੁਝ ਪਾਤਾ ਆਪਾਂ ਨੇ। ਕਿਆ ਕਿਆ ਪਾਤਾ?
ਜੀਰਾ, ਲੂਣ, ਹਲਦੀ,
ਜੀਰਾ, ਨਮਕ, ਹਲਦੀ,
ਧਨੀਆ ਤੇ ਮਿਰਚਾਂ ਤੇ ਉਹ ਆਦਾ ਜੀ।
ਧਨੀਆ, ਮਿਰਚਾਂ ਰਾਦਾ। ਲਓ ਜੀ, ਰੈਸਿਪੀ ਨੋਟ ਕਰ ਲਓ ਜੀ। ਇਹ ਸਾਰੀਆਂ ਚੀਜ਼ਾਂ ਲੋੜ ਅਨੁਸਾਰ ਮ, ਉਹ ਬੇਸਣ ਲੈ ਕੇ ਉਹਦੇ ਵਿੱਚ ਮਿਕਸ। ਇਹ ਮਤਲਬ ਪਕੌੜੇ ਕੱਢਣੇ ਵਾਲਾ ਟਾਈਪ ਹੈ ਨਾ, ਜਿਹੜਾ ਪਕੌੜੇ ਕੱਢਦੇ ਹੁੰਦੇ ਆ।
ਹੂੰ
ਗੱਡੀਆਂ ਕਾਫੀ ਇੱਧਰ ਤੇ ਉੱਧਰ, ਉੱਧਰ ਤੇ ਇੱਧਰ ਨੂੰ ਜਾ ਰਹੀਆਂ ਨੇ। ਚਲੋ ਉਹਦਾ ਦਾ ਮੈਨੂੰ ਲੱਗਦਾ ਪ੍ਰਿਤਪਾਲ ਚੱਲਿਆ ਹੋਣਾ ਵਾਪਸ। ਇਹ ਭਾਬੀ ਪਤਲਾ ਕਰਨਾ ਕਿ ਇਕੱਠਾ?
ਇਹ ਮਤਲਬ ਜੀ ਨਾ ਪਤਲਾ ਹੋਣਾ ਨਾ ਇਕੱਠ ਹੋਣਾ ਜੀ।
ਲੈ ਅੱਛਾ, ਨਾ ਪਤਲਾ ਨਾ ਇਕੱਠਾ, ਮ- ਮਤਲਬ ਜੇ ਇਹ- ਇਹ ਉਹੋ ਜਿਹਾ ਬਣਨਾ ਹੋਣਾ ਵੀ ਨਾ ਉਹ ਪਤਲਾ ਹੁੰਦਾ ਨਾ ਇਕੱਠਾ ਹੁੰਦਾ, ਜਿਹੜਾ ਪਨੀਰ ਦੇ ਪਕੌੜੇ ਬਣਦੇ ਹੁੰਦੇ ਨੇ।
ਹਾਂਜੀ।
ਉਹ ਚੱਕ ਸਵੀਰ, ਪਨੀਰ ਪਿਆ ਅੰਦਰ।
ਉਹ ਪਨੀਰ ਨਹੀਂ ਪੈਣਾ ਇਹ ਚ। ਲੈ ਹਿੱਲ ਗਏ।
ਇਹ ਪਕੌੜੇ ਕੱਢ ਲੈਂਦੇ ਆ।
ਆਹੋ, ਕੱਲ ਨੂੰ ਤੁਹਾਨੂੰ ਪਰੌਂਠੇ ਬਣਾ ਦੂੰਗਾ ਪਨੀਰ ਦੇ।
ਚਲ ਠੀਕ ਹੈ।
ਨਾ ਠੀਕ ਹੈ।
ਹਾਂ ਚੱਲ
ਗੱਲਾਂ ਦੇਖ ਲਓ, ਰੋਟੀ ਦਾ
ਸਵਾਦ।
ਫਿਰ ਮੈਂ ਮੈਂ ਸਵੇਰੇ ਸਾਜਰੇ ਚਾਰ ਵਜੇ ਦਾ ਨਿਕਲ ਜਾਣਾ ਮੈਂ।
ਇੱਕ ਡਿਸ਼ ਹੋਰ ਤਿਆਰ ਹੋ ਗਈ।
ਹੈਂ?
ਰੋਟੀ ਦਾ ਟਾਈਮ ਹੋਇਆ ਵਾ।
ਇੱਕ ਡਿਸ਼ ਹੋਰ ਤਿਆਰ ਹੋ ਗਈ।
ਹੋਰ ਡਿਸ਼ ਤਿਆਰ ਹੋ ਗਈ ਤੀ, ਹੋਰ ਕਿਆ ਲੈ ਆਉਣ ਨਾਲੇ ਰਲਿਆ ਰਲਾਇਆ ਤਾਂ ਹੁਣ ਆਪਾਂ ਨੇ ਤੇਲ ਜਿਹਾ ਚੜਾ ਕੇ ਉਰੇ ਚੱਕ ਦੇਣੇ ਤੇ ਫੱਟੇ। ਇਹ ਵੀਰ ਮੰਨ ਲੈ, ਮੈਂ ਕਹਿੰਦਾ ਤੂੰ
ਪਤੀੜਾ ਦਾ ਕੰਮ ਪਿੱਛੇ ਪੈ ਜਾਣਾ ਉਨੀ ਵੀ।
ਪ- ਪਰ ਨਹੀਂ ਨਹੀਂ, ਫਿਰ ਰਹਿਣ ਦੇ, ਪਤੀਲਾਂ ਦਾ ਕੰਮ ਨਹੀਂ ਪਿੱਛੇ ਪਾਉਣਾ ਹੁਣ ਆਪਾਂ ਨੇ। ਚਲੋ ਦੇਖਦੇ ਹਾਂ ਅੱਗੇ ਹੁਣ ਕਿਆ ਬਣਦਾ। ਅੱਛਾ ਪਾਪ ਉਹਨੂੰ ਸੇਕ ਦੇਣ ਦੀ ਜ਼ਰੂਰਤ ਆ ਭਾਬੀ ਹੋਰ ਉਧਰ?
ਹਾਂ।
ਸੇਕ ਖੋਲਣਾ ਉਹਨੂੰ ਹੁਣ?
ਉਹ ਤਾਂ ਬਾਅਦ ਚ ਖੋਲ੍ਹਿਆ ਹੁਣ ਜਾਂ ਰੱਖੋਗੇ ਉੱਪਰ।
ਲੈ ਦੀਦੀ ਹੁਣ ਖੰਡ ਭਰਾ ਉਹਦੇ ਕੇ ਕਰ ਉਹ ਡੰਡੀਆਂ ਵੱਢਣੀ ਪੈਣੀਆਂ।
ਕਿਆ ਕੋਈ ਪਰਾਤ ਪਰੂਤ ਜੀ ਦੇ ਕੋਈ ਜਿਹਦੇ ਵਿੱਚ ਰੱਖਣਾ ਹੈ ਨਾ।
ਹਾਂ, ਮੈਂ ਵੱਧ ਕੇ ਬੈਠ।
ਡੰਡੀਆਂ ਵੀ ਵੱਢਣੀਆਂ, ਠੀਕ ਆ, ਓਕਾ।
ਜਿਵੇਂ ਬੰਬ ਆਉਂਦਾ।
ਕਹਿੰਦਾ ਪੀੜੀ ਪੇ ਛੱਡਣੀ ਪੈਣੀ।
ਲਓ ਜੀ, ਹੁਣ ਇਹ ਬੜੀ ਛੋਟੀ ਗੱਲਬਾਤ ਹੋ ਗਈ। ਥੱਲੇ ਲੱਗ ਜਾਣੇ ਸਭੀ, ਥੱਲੇ ਲੱਗ ਜਾਣੇ। ਕੁਰਸੀ ਪਰ ਰੱਖ ਲੈ, ਕੁਰਸੀ ਪਰ ਰੱਖ ਲੈ ਉਧਰ ਨੂੰ।
ਕੁਰਸੀ 'ਤੇ ਰੱਖ ਲਓ,
ਇਹਦੇ ਪਰ ਰੱਖ ਲਓ, ਇਹਦੇ ਪਰ ਰੱਖ ਲਓ, ਇਹਦੇ ਪਰ ਰੱਖ ਦੋ।
ਚਲ ਹਾਂ, ਆ ਵੀ ਗੱਲ ਬਣ ਗਈ, ਠੀਕ ਹੈ, ਵੈਰੀ ਗੁੱਡ ਜੌਬ।
ਕੁਰਸੀ 'ਤੇ ਰੱਖ ਲਓ।
ਆ ਪਾਣੀ
ਨਹੀਂ, ਮੁੱਦਾ ਨਹੀਂ ਮਾਰੂੰਗਾ ਪਰਾਤ।
ਨਾ ਨਾ ਵਿੱਚ ਇੱਕਣਾ ਲੱਗ ਜਾਣਾ, ਨਾ ਨਾ ਇੱਕ ਨਹੀਂ ਰੱਖਣੀ ਹੈ।
ਪਰਾਤ ਮੁੱਦਾ ਮਾਰ ਕੇ।
ਮੁੱਦੇ ਮਰਦੇ ਤਾਂ ਥੱਲੇ ਲੱਗਣ ਲੱਗ ਜਾਣੇ ਆ। ਚੱਕ ਫੱਟੇ
ਪਰੀ ਨਾ ਗਿਰ ਜਾਂਦੀ ਮੁਝੇ ਜਾਣਾ ਦਾ ਚੱਕਰ।
ਹਾਂ, ਕੱਟ ਦੂੰਗੀ।
ਕੱਢ ਦੇ ਵੀ ਸਵੀਰ ਕੋਲੇ।
ਲਿਓ।
ਬੋਲੋ ਵਾਹਿਗੁਰੂ। ਮੈਂ ਕਹਿੰਦਾ ਸੇਕ ਵਧਾ ਲਓ ਉਹਦੇ ਭਾਫ ਜੀ ਦਾ, ਉੱਬਲਣ ਤਾਂ ਲੱਗਿਆ ਨਹੀਂ ਪਾਣੀ ਹਲ।
ਆ ਲਓ।
ਹੋ ਜਾਣਾ ਵੀਰ ਜੀ ਨੂੰ ਟੈਨਸ਼ਨ ਨਾ ਲਓ।
ਬੋਲੋ ਵਾਹਿਗੁਰੂ। ਅੱਛਾ ਇਹਦੇ ਉੱਪਰ ਹੁਣ ਹਾਂ, ਅੱਛਾ ਐਂ ਗੱਲਬਾਤ ਹੈ।
ਆਏ ਲਾ ਦੋ।
ਮੈਂ ਵੀ ਇਹ ਮ- ਉੱਥੇ ਦੇਖਿਆ ਮਾਮੀ ਨੂੰ, ਮਾਮੀ ਵ- ਵੈਸੇ ਕੱਟ ਕੇ ਦੋ ਤਰ੍ਹਾਂ ਬਣਾਉਂਦੀ ਹੈ ਜੀ।
ਹੂੰ ਅੱਛਾ ਉੱਪਰ ਚ ਉਹ ਇਹਦਾ
ਛੋਟਾ ਨਹੀਂ ਹੈ।
ਛੋਟੇ ਫੜਾ ਦਿਓ ਮੈਨੂੰ, ਵਿੱਚ ਛੋਟੇ ਇੱਕਣੀ ਲੱਗੀ ਜਾਣੀ।
ਸੋਰੀ
ਹਾਂ, ਬੜਾ ਹੈ।
ਪਤਾ ਨਹੀਂ ਹੁਣ ਬੜਾ ਛੋਟਾ ਕਿਹੜਾ ਹੈ। ਸੁਖਵੀਰ ਹੁਣ ਤਾਂ ਹੂੰ, ਹੂੰ, ਹੂੰ।
ਆ ਪਿਆ।
ਕੋਈ ਡੰਡੀ ਕੱਟੀ
ਲਓ।
ਮੈਂ ਕਹਿੰਦਾ ਮੰਜੇ 'ਤੇ ਧਰ ਲਾ, ਮੰਜਾ ਗੇਰ ਕੇ ਇਹਨੂੰ ਨੇੜੇ ਨੂੰ।
ਬਸ ਬਹੁਤ ਆ।
ਨਾ ਨਾ ਬਹੁਤ
ਬਸ ਕਰ।
ਮੰਜੇ ਪਰ ਰੱਖ ਲਓ, ਹਾਂ, ਮੰਜੇ ਪਰ ਰੱਖ ਲਓ ਦੀਦੀ ਇਹਨੂੰ।
ਸਹੀ ਗੱਲ ਆ।
ਲੈ ਕੇ ਆਵਾਂ ਮੰਜਾ।
ਹਾਂ ਲੈ ਮੰਜਾ ਕਰ ਬਾਈ ਉਹਨਾਂ ਨੂੰ ਮਾੜਾ ਜਿਹਾ ਤੂੰ। ਮੰਜੇ ਪਰੇ ਗੱਲ ਬਣਨੀ ਹੈ।
ਤਾਂ ਪੱਤੇ ਦਾ ਪਤਾ ਲੱਗ।
ਆਹ ਸਭ ਤੇ ਬੜਾ, ਸਭ ਤੇ ਛੋਟ ਥੱਲੇ, ਛੋਟੇ ਉੱਪਰ, ਛੋਟੇ ਉੱਪਰ, ਛੋਟੇ ਉੱਪਰ ਕਰਦੇ ਜਾਈਏ ਜੀ।
ਕਿੱਡਾ।
ਹਾਂ ਫਿਰ ਹੈਗੇ ਹੀ ਆ ਬੜੇ ਪੱਤੇ ਹੀ ਬੜੇ ਇਹ।
ਇਧਰ ਚਲਾ ਮੈਂ ਉਧਰ ਚਲਾ।
ਹੂੰ
ਭਾਈ ਨੂਣ ਮਿਰਚ ਤਾਂ ਹੁਣ ਬਾਅਦ ਚ ਪਤਾ ਲੱਗਣਾ।
ਖਾ ਬਾਅਦ ਚ ਪਤਾ ਲੱਗੂ ਭਾਬੀ, ਗੱਲ ਤੇਰੀ ਥੋੜਾ ਆਨੇ ਆ।
ਆ ਰੱਖ ਦੇਵਾਂ ਉੱਪਰ ਚੱਕ ਕੇ ਕਾ ਬੇਸਣ ਲਾਉਣਾ ਮੰਜੇ 'ਤੇ ਰੱਖ।
ਨਹੀਂ, ਇਹਦੇ ਪਰ ਰੱਖੇ ਨੇ ਚੱਕ ਕੇ ਉੱਪਰ, ਇਹਦੇ ਛੋਟੇ ਪੀਸ ਦੇਣੇ ਕੱਢ ਕੇ ਬਾਬੇ। ਅੱਛਾ, ਬਸ ਇਹਨਾਂ ਨੂੰ ਲਪੇਟ ਕੇ ਇੱਥੇ ਰੱਖੀ ਜਾਣਾ ਹੈ।
ਇਸ ਤਰ੍ਹਾਂ ਰੱਖਣਾ ਪਰ ਭਾਫ ਫਿਰ।
ਉਹ ਬੱਲੇ, ਜ਼ਿਆਦਾ ਹੀ ਸੌਖਾ ਕੰਮ ਹੈ ਤਾਂ ਭਾਬੀ। ਹੁਣ ਇਸੇ ਛੋਟਾ ਦੇਖਦੇ ਵੀ, ਜ਼ਿਆਦਾ ਛੋਟਾ ਨਾ ਦੇਖੀ, ਜਮਾਂ ਹੀ ਛੋਟਾ ਵੀ ਨਾ ਨਾ ਦੇਖ। ਆਹ ਰੱਖੋ ਜਾਣਾ, ਆਹ ਰੱਖੋ ਜਾਣਾ, ਆਹਦੇ ਪਰ ਰੱਖੋ ਜਾਣਾ ਬਾਡੀ ਨੂੰ।
ਆ ਦੇਖੋ ਹੈਗਾ ਏ। ਛੱਡ ਦੋ।
ਹੂੰ
ਹੂੰ।
ਇਹ ਤਾਂ ਨਾ ਕਈ ਦਿਨ ਦੇ ਜਿਉਂਦੇ ਰਹਿੰਦੇ, ਬਣਾ ਲੈ।
ਹੂੰ
ਮੈਂ ਕਿਹਾ ਪੱਤੇ ਤਾਂ ਲਿਆਓ, ਬਣਾਓ ਵੀ ਤੇ।
ਆਂਜਲ ਉਰੇ ਤਾਂ ਖਾਣ ਦਾ।
ਇਹ ਵੀ ਗੱਲ ਹੈਗੀ ਆ ਤਾਂ ਮੈਨੂੰ ਭਾਬੀ ਨੇ ਕਿਹਾ ਹੋਇਆ ਤਾਂ।
ਆ ਦੇ ਦੇ।
ਹਾਂ, ਰੱਖ ਦੇ ਤੇ ਉੱਪਰ ਰੱਖ ਦੇ, ਬਰਾਬਰ ਜਿਹਾ ਰੱਖ ਕੇ ਨਾ।
ਇਹ ਕੱਦੇ ਨਾ ਮਾਮੀ ਦੇ ਲੈ ਕੇ ਆਏ।
ਵੀਰ ਜੀ ਦੀ ਫੇਵਰੇਟ ਡਿਸ਼। ਕਰੀ ਇਹ ਛੋਟਾ ਲਊਗਾ।
ਨਾ ਇਹ ਤਾਂ ਬੜੇ ਮਾਂ ਕਈ ਜਗ੍ਹਾ ਜਿੱਥੇ ਅਰਬੀਆਂ ਗਿਰੀਆਂ ਪੱਤੇ ਜਿਹੇ ਲੱਗਣ ਲੱਗ ਗਏ।
ਹੂੰ ਆ ਲੈ ਅਸਵੀਰ, ਆ ਲੈ, ਆ ਲੈ।
ਪਰ ਮੈਂ ਮੱਥਾ ਟੇਕਣ ਗਿਆ ਤਾਂ ਹਰੀਪੁਰ ਸਾਹਿਬ, ਉੱਥੇ ਵੀ ਨਹੀਂ ਦਿਖਿਆ ਅਰਬੀਆਂ ਦਾ, ਨਾ ਅਰਬੀਆਂ ਦਾ ਬੀਜ ਦਿਖਿਆ।
ਹੂੰ ਨਹੀਂ, ਹਾਂ, ਹੈ ਨਹੀਂ, ਹੈ ਨਹੀਂ, ਹੈ ਨਹੀਂ ਤੇ
ਹੂੰ। ਮੈਂ ਬੀਜ ਹੀ ਲਿਆਉਂਦਾ ਨਹੀਂ, ਬੜੇ ਮੈਂ ਲਾ ਦਿੰਦਾ।
ਆਹੋ, ਜਦ ਤਾਂ ਮੈਨੂੰ ਕਿਹਾ ਤਾਂ ਹੈ ਤਾਂ ਤੇ ਬੀਜ ਵਾਲਾ ਕੰਮ ਵੀ ਨਹੀਂ ਤਾਂ ਹੈਗਾ ਉਹਨਾਂ ਕੋਲ।
ਰੱਖਾਂ ਜੀ।
ਅੱਛਾ।
ਬਸ ਮੈਂ ਕਹਿੰਦਾ ਭਾਬੀ ਤਿੰਨ ਤਿੰਨ ਹੀ ਬਹੁਤ ਹੈ ਨੇ, ਫਿਰ ਅੰਦਰ ਤੇ ਪੱਕਣੇ ਨਹੀਂ ਹੈਗੇ ਇਹ।
ਇਹ ਤੁਸੀਂ ਦੇਖਿਓ ਤਾਂ ਸਹੀ ਵੀਰ।
ਕਿਆ ਬਣਨਾ ਇਹ ਵੱਢ ਟੁੱਕ ਕਰਕੇ?
ਦੋ ਦੋ ਲਾ ਇਹਨੂੰ।
ਇਹ ਵੱਢ ਟੁੱਕ ਹੋਣੀ ਇਹਨਾਂ ਤੇ ਪੀਸ ਕੱਟ ਹੋਣੇ ਜੀ ਫਿਰ।
ਅੱਛਾ, ਬਾਅਦ ਚ।
ਹਾਂਜੀ, ਫੇਰ ਹੋਣਾ ਇਹ।
ਓਕੇ। ਨਹੀਂ, ਹਾਂ, ਮੈਨੂੰ ਪਤਾ ਹੀ ਨਹੀਂ ਹੈਗਾ, ਮੈਨੂੰ ਵੱਢ ਟੁੱਕ ਹਲ ਮਤਲਬ ਇਹ ਉਹ ਉਹ ਲਿਆਉਣੀ ਪੈਣੀ ਜਿੱਕਣਾ ਸਾਗ ਟੁੱਕਣ ਵਾਲੀ ਮਸ਼ੀਨ, ਉੱਕਣਾ ਕਰਨਾ ਪੈਣਾ ਕੁਝ।
ਇਹ ਤਾਂ ਚਾਕੂ ਨਾਲ ਹੀ ਹੋਣਾ।
ਥ੍ਰੈਸ਼ਰ ਲਿਆਉਣਾ ਪੈਣਾ।
ਥ੍ਰੈਸ਼ਰ।
ਨਾ ਨਾ, ਇਸ ਤਰ੍ਹਾਂ ਬਣ ਜਾਣੇ ਗੋਲ ਗੋਲ ਜਿਹੇ ਪੀਸ।
ਤੂੰ ਤਾਂ ਬਾਈ ਖਾਂਦਾ ਰਹਿੰਦਾ, ਭਾਬੀ ਤੈਨੂੰ ਖਿਲਾਈ ਜਾਂਦੀ, ਮੈਂ ਤਾਂ ਹੁਣ ਬਹੁਤ ਟਾਈਮ ਹੋ ਗਿਆ ਖਾਦੇ ਨੂੰ।
ਖਾਂਦਾ ਕਿਤੇ ਰਹਿੰਦਾ।
ਹਾਂ।
ਹੁਣ ਇਹ ਤਾਂ ਹੀ ਤਾਂ ਤੈਨੂੰ ਫੋਨ ਕੀਤਾ ਤਾ ਵੀ ਲਿਆਈ ਨਾਨਕੇ।
ਅੱਛਾ,
ਕਹਿੰਦਾ ਹੁਣ ਰੋਪੜ ਤੇ ਮਿਲ ਗਏ ਆਪਾਂ ਨੂੰ ਪੱਤੇ।
ਤਿੰਨ ਤਿੰਨ ਹੀ ਰੱਖਣੇ ਸਵੀਰ ਬਸ।
ਬਹੁਤੇ ਨਹੀਂ ਦੀਦੀ, ਫਿਰ ਜ਼ਿਆਦਾ ਹੋ ਜਾਣੇ ਫਿਰ।
ਅੱਛਾ, ਹਾਂ, ਇਹ ਮੋੜ ਤੇ ਇਹ।
ਈਧਰ ਕੋ ਮੋੜ ਤੇ।
ਅੱਛਾ, ਇਹਦੇ ਪਰ ਵੀ ਲਾਉਣਾ ਉੱਪਰ ਭਾਬੀ। ਹਾਂ, ਕਿਆ ਬਾਤ ਹੈ।
ਸਾਰਾ ਬੇਸਣ ਨਾਲ ਪਕਾ ਦੇਣਾ।
ਬੇਸਣ ਹੀ ਲਾ ਇਹਦੇ ਨਾਲ ਹੁੰਦਾ।
ਬੇਸਣ ਲੱਗਣਾ।
ਹਾਂ।
ਇਹ ਚੀਜ਼ ਨਹੀਂ ਬਣਾਉਣਾ ਟੇਸਟ, ਉਹਨੂੰ ਤੜਕਾ ਲੱਗ ਜਾਣਾ ਜਦ ਇਹਨਾਂ ਨੇ
ਅੱਛਾ, ਚੱਕ ਤੇ ਫੱਟੇ।
ਬਾਕੀ ਬਈ ਇਹਦਾ ਬਣਾ ਕੇ ਰੱਖ ਦਿੰਦੀ। ਮੈਂ ਤਾਂ ਅੱਜ ਦੇਖਿਆ ਇਹਨੂੰ ਇੱਕਣਾ ਕਰਦੇ।
ਹੂੰ ਆਪਾਂ ਤਾਂ ਬਣੇ ਬਣਾਏ ਖਾਣ ਦੀ ਆਦਤ ਪੈ ਗਈ ਹੈ ਨਾ।
ਹੂੰ।
ਅੱਜ ਦੇਖਦਾ ਜਦ ਬੇਸਣ ਲਿਆਉਣਾ ਪਿਆ ਜਾ ਕੇ ਹੈ।
ਅੱਜ ਜ਼ਿਆਦਾ ਬੜਾ ਕੰਮ ਹੋ ਗਿਆ।
ਨਹੀਂ, ਹੁਣ ਅਹਿਸਾਸ ਹੋਇਆ ਵੀ ਇੰਨੀ ਮਿਹਨਤ ਹੁੰਦੀ ਆ।
ਹਾਂ।
ਇਹ ਕਿੰਨੇ ਕੁ ਟਾਈਮ ਦੇ ਵਿੱਚ ਭਖ ਭਖਣਾ ਇਹਨਾਂ ਨੇ? ਭਾਬੀ, ਮਾੜਾ ਜਿਹਾ ਸੇਕ ਖੋਲ ਦੇ ਉਧਰ, ਉਬਾਲਾ ਜਾਵੇ ਪਾਣੀ ਨੂੰ।
ਇੰਨੀ ਮਿਹਨਤ ਕਰਨੀ ਪੈਂਦੀ ਹੈ ਨਾ।
ਹੂੰ, ਮਿਹਨਤ ਗੱਲ ਤਾਂ ਫਿਰ ਚੀਜ਼ ਜਿਹੜੀ ਬਣਦੀ ਹੈ ਫਿਰ ਹੈ ਵੀ ਗੱਲਬਾਤ ਆ ਫਿਰ ਉਹ।
Respect lady.
ਹੂੰ।
ਇੱਕ ਰੱਖ ਹੋਣਾ ਜੀ।
ਲੈ ਫਟਕ ਲੈੜੀ।
ਬੜਾ ਲਿਆ।
ਦੇਖਿਆ ਕਰਨ ਕਰਨ ਕਿੱਥੇ ਘੁੰਮੀ ਜਾਂਦਾ ਇਕੱਲਾ ਹੀ, ਸਕੂਟਰੀ ਲਈ ਨੇ। ਕਿਆ ਮੇਰਾ ਦਿਮਾਗ ਖਰਾਬ ਲੱਗਿਆ ਵਾ ਕਰਨ ਇਹ। ਲੈ, ਉਹਨੂੰ ਪੂਰੀ ਖੁੱਲ੍ਹ ਹੋਈ ਵੀ ਆ ਹੁਣ ਵੀ ਇਹ ਇੱਧਰ ਉਲਝੇ ਵੇ ਆ।
ਕਿਹਨੂੰ?
ਤੂੰ ਵੀ ਬੜਾ ਲੈ ਪਹਿਲਾਂ ਪੀਸ ਆ
ਮੈਂ ਵੀ ਉਹੀ ਦੇਖਦੀ ਹਾਂ।
ਆ ਲਓ।
ਆ ਫੜ।
ਹਾਂ, ਆ ਦੇ।
ਹਾਂ, ਇਹਨੂੰ ਵੀ ਵੱਢ ਲਾ ਚਾਹੇ
ਆ
ਨਾ ਫੜ।
ਛੱਡ ਦੋ।
ਲਓ ਜੀ, ਹਨੇਰਾ ਹੋਣ ਲੱਗ ਗਿਆ। ਦੇਖਦਾ ਜੇ ਮੈਂ ਚਾਨਣਾ ਕਰ ਦਵਾਂ ਥੋੜ੍ਹਾ ਜਿਹਾ ਕਿੱਥੇ ਤੇ
ਹਾਂ ਤਾਂ ਬਾਲ ਵੀਰ ਜੀ, ਬਾਲ ਕੇ ਦੇਖੋ ਲਾਈਟ, ਲਾਈਟ ਵਾਲੋ।
ਨਹੀਂ ਹੁੰਦਾ।
ਬਾਈ ਕਿੱਧਰ ਦੇ ਬਲਦੀ ਉਰੇ ਤੇ?
ਹਾਂ ਆਹ ਸੁੱਚ ਦੱਬ ਤੁਹਾਨੂੰ ਦੇਖੀ ਨਾ ਮੜੇ, ਦੇਖਾ ਕਿਆ ਕਿਆ ਚਾਨਣਾ ਬਣਦਾ ਇਹ।
ਆ ਦੇਖੋ, ਹਾਂਜੀ, ਮੂਰਲੇ ਸੁੱਚ
ਉਹ ਪੈ ਗਈ, ਗੱਲਬਾਤ ਬਣ ਗਈ।
ਲਓ ਜੀ।
ਫੇਰ ਹਨੇਰਾ ਜਿਹਾ ਟਾਈਪ ਹੋ ਗਿਆ ਥੋੜ੍ਹਾ ਜਿਹਾ ਵਿੱਚ।
ਇਹ ਜ਼ਿਆਦਾ ਬੜਾ ਲਿਆ ਜੀ।
ਹਮ, ਤਾਂ ਹੀ ਮੈਂ ਕਹਿੰਦਾ ਵੀ ਪਹਿਲਾਂ।
ਬਾਈ ਜਲ ਜਲਦੀ ਜਲਦੀ ਤਿਆਰੀਆਂ 'ਚ ਪਾਓ, ਕਿਤੇ ਭਮੱਕੜ ਨਾ ਆ ਜਾਵੇ।
ਹੂੰ, ਇਹ ਵੀ ਹੈ।
ਹੁਣ ਟੈਨਸ਼ਨ ਪੈ ਗਈ,
ਵੀ ਪੰਗਾ ਹੀ ਆ। ਕਿਤੇ
ਉਹ ਤੁਸੀਂ ਸੇਕ ਕਾਹਤੇ ਨਹੀਂ ਖੋਲਦੇ?
ਹੁਣ ਟੈਨਸ਼ਨ ਪੈ ਗਈ ਜੀ।
ਉਹਦਾ ਮੈਨੂੰ ਇਹੀ ਨਹੀਂ ਸਮਝਦਾ।
ਖੋਲਦੇ ਆ ਪਹਿਲਾਂ ਪੂਰੇ ਤੇ ਰੱਖ ਹੋ ਜਾਣ।
ਇੱਕ ਤਰ੍ਹਾਂ ਹੋਣੇ ਵੀ ਜੀ ਫਿਰ
ਅੱਛਾ, ਐਂ ਵੀ।
ਹਾਂ,
ਅੱਛਾ, ਇੱਟ ਕਰਨ ਨੂੰ ਕਿਹਾ ਇਹਦੇ ਪਰ ਨੂੰ ਫਿਰ।
ਫੇਰ ਨਹੀਂ ਕਰਨਾ।
ਦੰਨੇ ਆ ਕੁਛ, ਦੇਖਦੇ ਆ ਹੁਣ ਕੰਮ ਕਰਦੇ।
ਹਲ ਉਹ ਵੀ ਦੇਖਦੇ ਜਦ ਨੂੰ ਅਰੇਂਜਮੈਂਟ ਤਾਂ ਕਰੀਏ ਨਹੀਂ।
ਆ ਦੇਖੋ ਥੱਲੇ ਪਏ ਨਾ ਵੀਰ ਜੀ, ਆ ਜਾਣਾ, ਆ ਦੇਖੋ
ਆ ਪਰਾਤ ਆ ਜਾਣੀ ਐ।
ਦੇਖੀ ਕੱਢ ਕੇ ਬਾਈ, ਦੇਖੀ ਰੱਖ ਕੇ ਮਾੜੇ ਨੇੜੇ ਬਰਾਬਰ ਜੇ ਕਰਕੇ।
ਕਿਹੜਾ?
ਹਾਂ ਹਾਂ, ਥੱਲੇ ਪਿਆ ਜਿਹੜਾ। ਹਾਂ, ਇਹਦੇ ਥੱਲੇ ਨਹੀਂ ਪਿਆ ਇੱਕ ਆਹ।
ਥੱਲੇ ਪਏ ਇਹਦੇ।
ਆਹਾਂ,
ਆ ਦੇਖਿਓ। ਹਾਂ,
ਹੂੰ,
ਇਹਦਾ ਛੋਟਾ ਹੈ। ਪਰਾਤ ਦੇਖੋ ਪਰਾਤ।
ਪਰਾਤ ਵੀ ਨਹੀਂ ਆਉਣੀ। ਫਿਰ ਐਂ ਕਰਦੇ, ਕੱਪੜਾ ਦੋਹਰੇ ਤੀਰਾ ਕਰਕੇ ਪਾ ਦਿੰਦੇ ਉੱਪਰ।
ਮੈਂ ਕਹਿੰਦੀ ਆ ਜਾਣਾ ਵੀਰ ਜੀ, ਤੁਸੀਂ ਕਹੀ ਜਾਂਦੇ ਆ।
ਹੂੰ,
ਥੋੜਾ ਜਿਹਾ ਹੀ ਫਰਕ ਰਹੂਗਾ। ਆ ਦੇ ਲੈ,
ਆ ਦੇਖਿਓ ਸਾਰੇ ਤੇ
ਕਿਆ ਥੋੜਾ ਜਿਹਾ ਫਰਕ ਆ, ਅੱਧੋ ਅੱਧੀ।
ਅੱਜ ਨਹੀਂ।
ਰੱਖੋ ਨਹੀਂ ਰੱਖੋ, ਆ ਨਹੀਂ ਰੱਖੂਗਾ।
ਚਲੋ ਤੁਸੀਂ ਆ ਤਾਂ ਲਾਓ, ਰਾਤ ਰੱਖ ਦੂੰਗੇ।
ਆਹ ਉਹਦੇ ਨਾਲ ਉੱਡੂਗਾ ਇਹ ਨਾ।
ਓ ਯਾਰ, ਇਹ ਉਹਦੇ ਨਾਲ ਤੇ ਵੀ ਛੋਟਾ ਏ।
ਪਰਾਤ ਹੀ ਰੱਖ ਹੋਣੀ ਆ,
ਨਹੀਂ, ਉਹ ਤਾਂ ਵਧੀਆ ਨਾ। ਪਰਾਤ ਕਾ ਰੁਕਣੀ ਹੈ, ਭਾਫ
ਇਹ ਉਹਦੇ ਨਾਲ।
ਪਰਾਤ ਹੀ ਰੱਖ ਦੂੰਗੇ।
ਭਾਫ ਨਹੀਂ ਆਉਣੀ।
ਹਾਂ, ਪਰਾਤ ਪੂਰੀ ਆ ਵੀ ਸਕਦੀ ਹੈ।
ਕੱਢਿਆ ਵਾ ਹਨਾ।
ਹਾਂ, ਉੱਪਰ ਤੇ ਵੱਡ ਟੁੱਕ ਕਰੀ ਵੀ ਹੈ। ਇਹ ਸਾਰੇ ਇੱਕੋ ਵਾਰ ਰੱਖੋ ਨੇ ਭਾਬੀ, ਦੋ ਵਾਰ ਚ ਬਣੂਗੇ ਨਾ।
ਨਹੀਂ,
ਉਹ ਯਾਰ ਇੱਕ ਵਾਰੀ ਰੱਖੋ, ਮੈਂ ਕਹਿੰਦਾ ਤਜਰਬਾ ਕਰ।
ਬਸ ਰੱਖਤੇ ਜੀ ਹੁਣ ਉਹਦੇ ਪਾ ਹੁਣ
ਆ ਕਿੰਨਾ ਕੁ ਵੱਢਣਾ ਇਹ?
ਹੁਣ ਇਹਦੇ ਪਤਾ ਫਿਰ ਜਿਹੜੇ ਤੁਹਾਡੇ ਕੋਲ ਉਹ ਹੈ।
ਉਹ ਬੜਾ ਇਹਨੇ ਡੰਡੀ ਜੀ ਵੱਢਣੀ।
ਡੰਡੀ ਜੀ ਮੈਂ ਦੇਖਾਂ, ਮੈਂ ਬੜੀ ਬੜੀ ਉਹ।
ਬਸ ਆ ਦੇਖੀ
ਰਾਤ ਹੀ ਲਿਆ ਤਾ ਮੈਨੂੰ।
ਲਓ ਜੀ,
ਆ ਵੀ
ਨਾ ਰੱਖੋਗੀ ਆ ਫਿੱਟ ਆ ਗਈ।
ਆ ਇਹਦੇ ਵਿੱਚ ਹੁਣ ਉਹ ਪੱਤਿਆਂ ਨੂੰ ਲਾ ਲੂੰਗੇ ਲਾਉਣਾ,
ਆ ਲੈ ਲੂਗੇ ਨਾਲ ਪੱਤਿਆਂ ਨੂੰ ਲੈ ਲਓ।
ਪੱਤਿਆਂ ਨੂੰ ਆ ਲੈ ਲਓ। ਆਹਾ, ਪੂਰਾ ਪੂਰਾ ਹੀ ਕੰਮ ਫਿੱਟ ਆ ਯਾਰ, ਇਹ ਤਾਂ ਐਨ ਫੁੱਲ ਬੜਾ ਫੁੱਲ ਸਾਡਾ ਕੰਮ। ਬਾਬੇ ਨਾਨਕ ਨੇ ਧੰਨ ਧੰਨ ਕਰਾ ਛੱਡੀ ਆ।
ਲਓ ਜੀ, ਹੋਰ ਜਿਹੜਾ ਬੇਸਣ ਰਹਿੰਦਾ ਭਾਬੀ ਕਹਿੰਦੀ ਖਤਮ ਕਰਨਾ ਅੱਜ। ਇਹ ਮੈਨੂੰ ਦੁਕਾਨ ਨੂੰ ਫੇਰ ਭੇਜਦੀ ਲੱਗਦੀ ਹੈ। ਬਾਈ ਕੋਈ ਜਿੱਦ ਤਾਂ ਨਹੀਂ ਕੱਢਣੀ ਹੈਗੀ ਵੀਡੀਓ 'ਚ ਮੇਰੀ ਬੇਇੱਜ਼ਤੀ ਕਰਨ ਨੂੰ ਫਿਰਦੀ ਭਾਬੀ।
ਨਾ।
ਹੂੰ।
ਹੁਣ ਤਾਂ ਥੋੜਾ ਜਿਹਾ ਰਹਿ ਗਿਆ ਵੀ ਭਾਈ ਇਹ ਤਾਂ ਘਰੇ ਬਾਜੂਗਾ।
ਚਾਰ ਕੀ ਪਤਾ ਹੀ ਨਹੀਂ।
ਧਨੀਆ ਇਹਨਾਂ ਤੇ ਲਿਆਂਦਾ ਤੇ ਭਾਬੀ
ਨਹੀਂ ਨਹੀਂ, ਇੱਥੇ ਨਾ ਅਸੀਂ ਤਾਂ ਪਾਤਾ ਅਸੀਂ ਕੜੀ ਚ ਵੀ ਪਾਤਾ ਜੀ।
ਵਿੱਚ ਤੇ ਕੱਟ ਵੱਢ ਕਰਤੀ ਕੁਛ ਹੈ। ਅੱਛਾ,
ਨਾ ਇਹ ਤਾਂ ਹੋਊਗਾ ਬਚਿਆ ਵਾ ਹੈ ਹੈਗਾ, ਸਾਰਾ ਥੋੜਾ ਪਊਗਾ।
ਬੱਚੇ ਹੋਏ
ਉਹ ਮਟੀਰੀਅਲ ਘਟਦਾ ਦਿਖਦਾ ਤਾਂ ਹੋਰ ਭਾਬੀ ਨੇ ਤਿਆਰ ਕਰ ਛੱਡਿਆ। ਬਾਪਰੇ ਬਾਪਰੇ, ਡਰਾਤਾ ਤਾਂ ਭਾਬੀ ਨੇ ਮੈਨੂੰ ਵੀ ਇਹਨਾਂ ਨੂੰ ਹੈ ਤਾਂ ਬਣਿਆ ਭਾਬੀ ਕੁਛ ਇੱਧਰ ਦੇਖੂੰਗੀ ਕਰਕੇ ਇਹਨੂੰ ਉੱਪਰ ਥੱਲੇ ਕੁਛ।
ਕਰਦੇ ਜੀ।
ਪਹਿਲਾਂ ਤਾਂ ਭਾਫਾਂ ਜੀਆਂ ਚੱਕ ਦਿੰਦੀਆਂ ਨੇ ਪੂਰੀਆਂ।
ਨਾ ਨਾ ਬਾਈ, ਦੇਖ ਲਓ ਕਿਤੇ ਉੱਪਰ ਨੂੰ ਨਾ ਆਵੇ ਪਰਾਤ ਆਪਣੇ।
ਨਹੀਂ ਇਹ ਜਦ ਤਾਂ ਉਹ ਜਿਹੜਾ ਕੁੱਕਰ ਸੀਟੀਆਂ ਮਾਰਦਾ, ਸਾਈਡਾਂ ਪਰ ਨੂੰ ਸੀਟੀਆਂ ਮਾਰਦਾ ਤਾ ਇਹ।
ਕਣਾ ਨਾ ਵਰਿੰਦਰ ਕਰੀ ਮਾੜਾ ਜਿਹਾ ਕੋਈ ਉਹ ਲੈ ਲਿਓ।
ਐ ਨਹੀਂ ਕੁਛ ਵੀ ਹੁੰਦਾ ਜੀ।
ਨਾ ਨਾ, ਚਾਕੂ ਚੁੱਕੂ ਚਾਕੂ ਕਾ ਕੋਈ ਹੋਰ ਚੀਜ਼।
ਨਹੀਂ ਉਹ ਕਹਿਣ ਦਾ ਭਾਵ ਵੀ ਚਾਕੂ ਗੱਲ ਚੱਕ ਲੂੰਗਾ ਜਾਂ ਡ- ਡੰਡਾ ਡੱਕਾ ਡੱਕਾ ਜਿਹਾ ਫੜਾ ਦੇ ਆ, ਤਿੱਖਾ ਜਿਹਾ ਡੱਕਾ ਫੜਾ ਦੇ, ਆ ਦੇਖ ਤੇਰੇ ਕੋਲ ਪਿਆ ਥੱਲੇ।
ਬਾਈ ਕੜਛੀ ਲਿਆਵਾਂ ਅੰਦਰ ਤੋਂ?
ਹਾਂ ਹਾਂ, ਉਹ ਲੈ ਉਧਰ ਭਾਬੀ ਦਾ ਕੰਮ ਵੀ ਕਰਤਾ, ਉਹ ਡਰੀ ਜਾਂਦੇ ਆ ਕਜੇ ਹਾਂ ਡਰਨ ਲੱਗੇ ਫਿਰ ਅਸੀਂ ਬਣਾ ਲਈਆਂ ਰੋਟੀਆਂ।
ਇਹ ਕਹਿੰਦਾ ਜਮੇ ਹੀ ਡਰੀ ਜਾਂਦੇ ਜ-
ਵਾਹਿਗੁਰੂ, ਸੇਕ ਤਾਂ ਆਇਆ ਇੱਕ ਵਾਰ ਭਾਬੀ ਨੂੰ ਵੀ ਲੱਗਿਆ।
ਠੀਕ ਹੈਗਾ ਜੀ।
ਹਾਂ
ਥੱਲ ਕੇ ਨਹੀਂ ਬਣਾਉਣੇ ਹੁਣ।
ਇਹ ਕਿੱਥੇ ਚੱਲਣੀ ਹੈ?
ਕਿ ਲੱਗੂ ਹਲ ਹੋਰ?
ਹੋਰ ਲੱਗੂ।
ਸੇਕ ਲੱਗਣਾ ਜੀ।
ਹਾਂ ਰੱਖੋ, ਚੱਲ ਰੱਖ ਦੋ ਜੀ ਫੇਰ ਇੱਕ ਵਾਰ। ਖੋਲੋ ਸੇਕ ਥੋੜਾ ਥੱਲੇ ਤੇ ਮਾਮੂਲੀ ਜੱਕ। ਉਹਨੂੰ ਥੱਲੜੇ ਪਾਸੇ ਨੂੰ ਠੋਲਾ ਮਾਰਨਾ ਪੈਣਾ ਤੁਹਾਨੂੰ ਥੋੜਾ ਪਿਆਰ ਕਰ ਥੱਲੜੇ ਪਾਸੇ। ਇਹ ਤਾਂ ਨਹੀਂ ਗੱਲ ਕਰਦੇ ਮੈਂ ਉਹ ਸੇਕ ਦੇਣ ਨੂੰ, ਸੇਕ ਖੋਲਣ ਨੂੰ ਜਾਂ ਥੋੜਾ ਥੋੜਾ ਬਾਹ। ਹੂੰ
ਦੇਖਣੀ ਪੈਣੀ ਆ, ਗਰਮ ਬਹੁਤ ਹੋ।
ਅੱਛਾ, ਭਾਫ ਗਰਮ ਹੁੰਦੀ ਆ?
ਹੋਰ।
ਮੈਂ ਤਾਂ ਕਹਿੰਦਾ ਭਾਫ ਠੰਡੀ ਹੁੰਦੀ ਜਿਹੜੀ ਉੜੀ, ਜਿਹੜੀ ਸਰਦੀਆਂ ਚ ਉੜੀ ਵੀ ਹੁੰਦੀ ਭਾਫ।
ਆਏ ਆਏ, ਰਾਤੇ ਬਹੁਤ ਗਰਮ ਆ।
ਹਾਏ ਰੱਬਾ ਓਏ, ਓ ਵਾਹਿਗੁਰੂ ਓਏ।
ਮਾੜੀ ਜਿਹੀ ਉਂਗਲੀ ਆਹ ਲਪੇਟ ਲਿਓ ਉਂਗਲੀ ਪਰ ਇੱਕ ਵਾਰ ਲੱਗੂਗਾ ਤਾਂ ਲਪੇਟ ਲਓ ਪਹਿਲਾਂ ਕੱਪੜੇ ਨਾਲ ਆਪ ਆਪ ਆਪਣੇ ਆਪ ਖੜ ਜਾਓ,
ਉਹਨੂੰ ਮਾੜਾ ਜਿਹਾ ਇੱਕ ਸਵੀਰ ਮਾੜਾ ਜਿਹਾ ਕਰਦ ਕੁਰਦ ਜੀ ਫਸਾ ਕੇ ਕਰ ਲਾ ਮਾੜਾ ਸੈੱਟ,
ਖੜ ਜਾਓ ਉਂਗਲੀ ਪਰ।
ਹਵਾ ਨਿਕਲੂਗੀ।
ਹਾਂ, ਆ ਜਾ। ਉਂਗਲੀ ਨਾ ਭਾਫ ਲੱਗਣੀ ਮਾੜੀ ਜਿਹੀ, ਧਿਆਨ ਨਾਲ।
ਹਾਏ ਓ ਰੱਬਾ, ਹਾਏ ਉਹਨੂੰ ਦੇਖ, ਉਹਨੇ ਵਿਚਾਰੀ ਨੇ ਕਿੱਕਣਾ ਸਾਰਿਆ।
ਉਹ ਲੈ, ਉਹ ਤਾਂ ਉੱਪਰ ਖੇਤ।
ਉਹ ਉਹਨੂੰ ਚੱਕ ਕੇ ਠੰਡਾ ਕਰ ਲਾ ਪਹਿਲਾਂ।
ਨਹੀਂ ਕੋਈ ਕਰੋ।
ਆ ਹਾਏ ਰੱਬਾ ਓਏ, ਖਾਣਾ ਸੌਖਾ ਸਾਗ।
ਵੀਰ ਜੀ ਆ ਗਏ।
ਸਵੀ ਚਿਮਟਾ ਚੱਕ ਲਿਆ ਅੰਦਰ ਤੇ,
ਚਿਮਟਾ ਲਿਆਓ, ਚਿਮਟਾ ਲਿਆਓ।
ਜੇ ਉੱਪਰ ਤੇ ਨਾ ਛੱਡ ਦਿੰਦੀ ਥੈੜ ਚਾਰੇ ਸਾਰਾ ਕੁਝ ਖੜਾ ਦਿੰਦੀ ਆਲੇ ਦੁਆਲੇ।
ਹੋਰ ਗੱਲ ਮੁਝੇ ਕਰੇ ਕਰੇ।
ਕਰਿਆ ਕਰਾਇਆ ਖੂਹ ਚ ਜਾਣਾ ਤਾਂ ਸਾਰੇ ਹੀ।
ਹਾਂ, ਥੋੜਾ ਚਿਮਟਾ ਲਾ ਲਾ ਮਾੜਾ ਜਿਹਾ, ਠੰਡਾ ਹੋ ਜਾਊਗਾ ਨਾਲੇ ਉਹ।
ਜੇ ਗਿਰ ਗੁਰ ਗਿਆ ਬਾਈ ਗਰੰਟੀ।
ਐ ਨਹੀਂ ਗਿਰਦੇ, ਗਿਰਨਾ ਕਰਾਉਣੇ ਤੇ ਪਿਆਰ ਕਰ ਥਾਲੀ ਦੇ ਕੇ ਚੱਕ ਲਾ। ਹਾਂ, ਇਹ ਹੁਣ ਸਭ ਭਾਪ ਹੁਣ ਤੇਰੇ ਹੱਥ ਪਰ ਵੀ
ਉਹ ਸਾਰਾ ਤਾਂ ਪਾਣੀ ਦੇ ਗੇਰ ਦੋ ਦੀਦੀ, ਪਾਣੀ ਦੇ ਗੇਰ ਦੋ।
ਬਹੁਤ ਆ, ਪਾਣੀ ਦੇ ਵਿੱਚ ਹੋ ਗਏ ਟੇਢੇ।
ਹੋ ਗਏ, ਟੇਢੇ ਹੋ ਗਏ।
ਟੇਢੇ ਹੋ ਗਏ।
ਹਾਂ।
ਮੈਂ
ਇਹਨੂੰ ਇਹਦੇ ਨਾਲ ਚੱਕ ਲਓ
ਲੈ ਫੜਾ ਕੱਪੜਾ ਫੜਾ ਦੀਦੀ ਮੈਨੂੰ,
ਨਹੀਂ ਵੀਰ ਜੀ, ਚੱਕ ਨਹੀਂ ਹੁੰਦਾ, ਦੇਖੋ ਤਾਂ ਸਹੀ ਤੁਸੀਂ ਆ
ਕੱਪੜੇ ਨਾਲ।
ਕੱਪੜਾ ਤਾਂ ਫੜਾ ਦੀਦੀ ਤੂੰ ਕੱਪੜਾ।
ਕੇ। ਲਓ।
ਕਮਾਲ ਕਰਤੀ, ਪਹਿਲਾਂ ਭਾਬੀ ਨੇ ਚੱਕਿਆ ਨਹੀਂ। ਸੇਕ ਬੰਦ ਕਰ ਦੋ ਥੱਲੇ, ਤੁਸੀਂ ਸੇਕ ਵੀ ਨਹੀਂ ਖੋਲਿਆ ਵਾ।
ਨਹੀਂ, ਦੇਖੋ ਤਾਂ ਵੀ ਮੈਂ ਉਹੀ ਕਹਿੰਦਾ ਸੇਕ ਘਟਾ ਦਿੰਨੇ ਆ। ਵੀਰ ਜੀ, ਦੇਖੋ ਤੁਸੀਂ।
ਠੀਕ ਆ,
ਬਚਾ ਕੇ।
ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ ਜਾਓ।
ਲੈ ਕੱਪੜੇ ਚੱਕ, ਲੈ ਚੱਕਾਂ
ਨਹੀਂ ਬਾਬੇ, ਲੈ ਠੀਕ ਹੈ, ਹੋ ਗਿਆ ਪਾਣੀ 'ਚ ਟੇਢਾ ਫਲਾਣਾ ਹੋ ਗਿਆ, ਢਿਮਕਾ ਹੋ ਗਿਆ,
ਨਾ, ਬਚ ਗਿਆ, ਬਚ, ਬਚਾਓ ਹੋ ਗਿਆ, ਬਚਾਓ ਹੋ ਗਿਆ, ਬਚਾਓ ਹੋ ਗਿਆ।
ਬਾਚ ਗਏ
ਬਚਾ ਕੇ ਹੁਣ
ਤੁਸੀਂ ਵੀ।
ਗਰਮ ਹੈ ਨਾ, ਬਣ ਗਿਆ, ਠੀਕ ਹੋ ਗਿਆ। ਹੈਲੋ, ਠੀਕ ਹੈ, ਮਾੜਾ ਜਿਹਾ ਜ਼ਿਆਦਾ ਲੱਗ ਗਿਆ ਇੱਧਰ ਜੀ।
ਹਾਂ, ਠੀਕ ਆ।
ਸੇਕ ਜ਼ਿਆਦਾ ਹੀ ਲੱਗ ਗਿਆ ਨਾ। ਚਲੋ ਕੋਈ
ਬਾਕੀ ਉਹਦਾ ਐ ਹੈ ਨਾ ਬਾਈ, ਪਾਣੀ ਦੇਖੋ, ਪਾਣੀ ਤਾਂ ਹੈ ਨਹੀਂ ਉਹਦੇ ਮਾ।
ਪਾਣੀ ਖਤਮ ਹੋ ਗਿਆ, ਹੁਣ ਪਾਣੀ ਪਾ ਦਿੰਦੇ ਹਾਂ, ਹੋਰ ਤਾਂ ਵੀ ਕੀ ਕਰੋ।
ਹੂੰ
ਸਵੀਰ ਆਰਾਮ ਕਰ। ਇਹ ਨਹੀਂ ਪਿਆਰ, ਇਹ ਸੁਖੀ ਬਚਾ ਕੇ, ਇਹ ਸੁਖੀ ਬਚਾ ਕੇ।
ਚਿਮਟੇ ਨਾਲ ਚੱਕਿਆ ਤੋੜ ਨਾ ਦਿਓ, ਟੁੱਟ ਗਿਆ। ਚਿਮਟਾ ਖੋਲੋ।
ਇਹ ਲੈਣੀ ਆ, ਤੈਨੂੰ ਤਾਂ ਕੁਝ ਨਹੀਂ ਕਹਿਣਾ ਇਹਨਾਂ ਨੇ।
ਮੈਂ
ਜੇ ਵਿੱਚ ਟੁੱਟੀ ਮੈਂ ਤਾਂ ਇੱਥੇ ਗਾਣਾ ਲੱਗ ਜਾਣਾ ਕੱਢਣ।
ਤੈਨੂੰ ਨਹੀਂ
ਇਹਦਾ ਹਵਾ ਲੱਗਣ ਦੋ ਬਾਈ ਇੰਨੀ।
ਜ਼ਿਆਦਾ ਨਹੀਂ ਜਾਤੇ।
ਨਾ ਨਾ,
ਲੈ ਭਾਬੀ ਨੇ ਹੁਣ ਹੱਥ ਕਰੇ ਚੱਕ ਦੇਣਾ, ਦੇਖੀ ਭਾਬੀ ਨੇ ਹੁਣ।
ਬਹੁਤ ਜ਼ਿਆਦਾ
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ,
ਐਨੀ ਹਵਾ ਨਾ ਦੋ ਭਾਬੀ ਪੰਪ।
ਚੱਲ ਆ ਗਿਆ ਵਿੱਚ।
ਟੁੱਟ ਗਿਆ।
ਪੰਪ ਦਿੰਦੇ ਆ।
ਹਾਂ,
ਲੈ ਭਾਬੀ ਦੇ ਹੱਥ ਦੇ ਲੈ, ਐ ਚੱਕ ਕੇ ਰੱਖ ਦਿੰਦੀ ਜਦੇ।
ਪਰਾਂ ਤੇ, ਪਰਾਂ ਤੇ, ਪਰਾਂ ਤੇ।
ਪਾਣੀ ਦੇ ਦੇ।
ਕਾਲੇ ਤੂੰ ਹੋ ਜਾ ਨਾਲ ਨੂੰ ਉਧਰ ਨੂੰ।
ਇੱਕ ਮਿੰਟ ਯਾਰ, ਮੈਨੂੰ ਡਰ ਲੱਗੀ ਜਾਂਦਾ ਕਿਤੇ ਪਿੰਡੇ ਨਾ ਜਾਵੇ ਸਾਰੇ।
ਆਹ!
ਮੈਂ ਤਾਂ ਇਹ ਚੱਕਰ ਮੈਂ ਪਏ ਹੀ ਨਹੀਂ ਯਾਰ,
ਆਏ ਡਰ ਲੱਗਦਾ ਨਾ, ਮਿਹਨਤ ਕਰੀ ਦੀ ਆ।
ਮਿਹਨਤ ਕਰੀ ਵੀ ਹੈ।
ਖੁਰਚਣਾ ਲਿਆਓ ਦੀਦੀ, ਖੁਰਚਣਾ ਹੈਗਾ?
ਹਾਂ
ਹਾਂ, ਉਹ ਦੇ
ਮੈਂ ਚੱਕਾਂ।
ਜੇ ਦੇਖਿਆ ਚੱਕ
ਰਹਿਣ ਦੋ ਤੁਸੀਂ।
ਲਓ ਜੀ, ਹੁਣ ਗੱਲ ਖੁਰਚਣੇ ਪਰ ਆ ਗਈ। ਉਹ ਮੈਂ ਹੱਥ ਗੱਲ ਚੱਕ ਕੇ ਪਰੇ ਮਾਰਨੇ ਨਾਲੇ ਮੈਂ ਤੁਹਾਨੂੰ ਦੱਸਾਂ,
ਉਹ ਬਾਈ ਖੁਰਚਣੇ ਚੱਕ ਨਹੀਂ ਬਾਈ, ਖੁਰਚਣੇ ਸਹੀ ਚੱਕ ਹੋ ਜਾਣੇ ਆ।
ਮੈਂ ਹੱਥ ਗੱਲ ਚੱਕ ਦੇਣਾ, ਤੂੰ ਗੱਲਾਂ ਗਈਆਂ ਕਰ ਦਿੰਦੇ।
ਨਾ ਨਾ, ਹੱਥ ਨਾਲ ਅੱਧਾ ਉੱਧਰ ਜਾਣਾ, ਅੱਧਾ ਉੱਧਰ ਜਾਣਾ, ਉਹਨੇ ਹਵਾ ਜੀ ਲੱਗ ਕੇ ਸੈੱਟ ਹੋ ਜਾਣਾ
ਹਾਂ ਅੱਛਾ, ਇਹ ਐਂ ਵੀ ਗੱਲ ਹੈ
ਬਾਈ।
ਭਾਬੀ। ਮੈਂ ਕਹਿੰਦਾ ਇਹੀ ਗੇਟ 'ਚ ਖਤਮ ਫਤਿਹ ਕਰਦੀ ਕੰਮ ਹੁਣ।
ਪਾਣੀ ਪਾਉਣਾ ਪੈਣਾ ਵਿੱਚ।
ਪਾਣੀ ਫਿਰ ਲਿਆ ਬਾਬੇ ਭਰ ਕੇ ਮੜੇ ਜੱਗ ਭਾਬੀ ਦੇ ਕੋਲ ਪਿਆ।
ਨਹੀਂ, ਫੇਰ ਵੀ ਪਾਉਣਾ ਪਾਉਣਾ ਮੈਂ ਪਾ ਦੇਣਾ ਇੱਕ ਜੱਗ,
ਆ ਲਓ,
ਫੇਰ ਉਹਨੇ ਦੁਬਾਰੇ ਤਿਆਰ ਹੋਣਾ।
ਆਪਾਂ ਟਾਈਮ ਲੱਗ ਜਾਣਾ, ਰਹਿਣ ਦੋ, ਮੇਰਾ ਕੰਮ ਨਾ ਛੇੜੋ ਮੈਨੂੰ।
ਆ ਪਾਣੀ ਦਾ ਫਿਰ ਤਾਂ ਹੀ ਪਾਣੀ ਹੋਊਗਾ ਤਾਂ ਹੀ।
ਇਹ ਵੀ ਗੱਲ ਹੈਗੀ ਹੈ। ਇਹ ਟੁੱਟ ਗਿਆ, ਟੁੱਟ ਗਿਆ ਗੱਬੇ ਦੇ ਭਾਬੀ, ਟੁੱਟ ਗਿਆ
ਰੱਖਦਾ ਰੱਖਦਾ ਰੱਖਦਾ।
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ ਬਾਈ।
ਆ ਫੜ ਦੀਦੀ, ਮਾੜਾ ਜਿਹਾ ਫੜ।
ਉਹਦਾ ਟੁੱਟ ਗਿਆ।
ਹਾਂਜੀ,
ਹਾਂ, ਇਹ ਇਹ ਭਰਜਾਈ ਇੱਧਰ ਤੇ ਪਾਲਾ ਪੂਰੇ ਹੱਥ ਤੇਰੇ ਤੱਕ ਆਏ। ਓਏ ਆਏ ਆਹ ਇਹਨੂੰ ਪਾਲਾ, ਇੱਕ ਇੱਕ ਤਿਰਛਾ ਪਾਲਾ ਉਹਨੂੰ ਆ ਚੱਕ ਕੇ ਆਹ ਚੱਕ। ਬੋਲ ਵਾਹਿਗੁਰੂ, ਹੋ ਗਿਆ ਕੰਮ। ਕਿਆ ਬੜੇ ਮੈਂ ਤੈਨੂੰ ਕਹਿੰਦਾ ਵੀ ਭਾਬੀ ਦੇ ਹੱਥ ਦੇਖ ਇਹ। ਹਾਂ ਹਾਂ, ਇਹ ਪਾ ਲੈ ਜਾ, ਲੰਬਾ ਲੰਬਾ ਲੈ ਜਾ, ਗਾਹ ਨੂੰ ਲੈ ਜਾ, ਲੈ ਜਾ ਲੰਬਾ।
ਮੈਂ ਫੂਕਾ ਮਾਰ।
ਚੱਲ ਆਹ ਗੱਲ ਇਹਨੂੰ ਕਹਿੰਦੇ ਆ, ਸਿੱਖ ਸਿੱਖ ਲੋ ਕਿਸੇ ਤੇ ਕੰਮ, ਸਿੱਖ ਲੋ ਕਿਸੇ ਤੇ, ਸਿੱਖ ਲੋ।
ਚੱਲ ਇੱਥੇ ਰੱਖੋ।
ਲਓ ਜੀ, ਇਹ ਸਾਡਾ ਪਾਰਟ ਤਿਆਰ ਹੋ ਗਿਆ।
ਹੋਰ ਕੋਈ ਤਾਂ ਪਾਉਣੀ
ਇਹ ਸਮਝ ਲਓ ਐਕਣਾ ਦੇ ਅਸੀਂ ਤਿੰਨ ਕੁ ਪਾਰਟ ਤਿਆਰ ਕਰਨੇ ਜੀ ਹੋਰ।
ਬਾਈ
ਕਿਆ ਕਹਿੰਦੇ?
ਉਹ ਤੇ ਬਾਅਦ ਵਿੱਚ ਇਹਨੂੰ ਕਟਿੰਗ ਕਰਕੇ ਤੜਕਾ ਲਾਉਣਾ ਇਹਨੂੰ, ਹਨਾ?
ਪਾਟ ਗਿਆ ਤਿਆਰ
ਡਨ, ਬਸ ਠੀਕ ਹੈ।
ਇੱਥੇ ਰੱਖ ਦੋ ਉਹ ਮੈਂ ਲਿਖੀ
ਮੈਂ ਲਓ ਜੀ, ਹੁਣ ਅਸੀਂ ਤੜਕਾ ਲਾਉਣਾ ਉਹ ਤੋਂ ਬਾਅਦ ਵਿੱਚ, ਤੇ ਅਸੀਂ ਤੁਹਾਨੂੰ ਹੁਣ ਬੇਨਤੀ ਕਰਦੇ ਹਾਂ ਜੀ ਵੀ ਬਸ ਫਤਿਹ ਹੈ ਜੀ ਸਾਡੀ ਵੀਡੀਓ।
ਹਾਂ, ਲਸਣ ਕੱਟੇ ਹੋਏ, ਪਿਆਜ਼ ਕੱਟ ਲਏ।
ਅਸੀਂ ਹੁਣ ਖਾ ਕੇ ਅਗਲੀ ਵੀਡੀਓ ਸ਼ਾਇਦ ਖਾਣ ਦੀ ਬਣਾਵਾਂਗੇ ਜਾਂ ਫਿਰ ਜਿਵੇਂ ਵੀ ਹੈ, ਨਹੀਂ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ ਅਸੀਂ ਵੀ ਕਿਵੇਂ ਦੇ ਬਣੇ
ਬਣੇ।
ਬਣੀ।
ਨੇ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।